ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ, stock market di duniya। ਤੇ ਅੱਜ ਦਾ ਮੇਰਾ ਵੀਡੀਓ ਥੋੜ੍ਹਾ ਜਿਹਾ ਅਜੀਬ ਆ। ਹੁਣ ਦੋ ਗੱਲਾਂ ਹੋਣਗੀਆਂ ਇਹਦੇ 'ਚ, ਜਾਂ ਤਾਂ ਤੁਹਾਨੂੰ ਇਹ ਬਹੁਤ ਹੀ ਜ਼ਿਆਦਾ ਮਤਲਬ ਅਜੀਬ ਲੱਗੂਗਾ ਤੇ ਦੂਸਰਾ ਹੈ ਕਿ ਜਾਂ ਤੁਹਾਨੂੰ ਸ਼ਾਇਦ ਇਹਦੇ ਤੋਂ ਕੋਈ ਫਾਇਦਾ ਹੋਵੇ, ਕਿਉਂਕਿ ਇਹ ਮੇਰਾ ਵੀਡੀਓ ਜਿਹੜਾ ਹੈ ਇਹ ਹੈਗਾ ਕਿ ਜਿਸ ਤਰ੍ਹਾਂ ਮੈਂ ਕੰਮ ਕਰਦਾ ਸਟਾਕ ਮਾਰਕੀਟ ਦੇ ਵਿੱਚ ਆਪਣਾ, ਕਿ ਕਿਸ ਕਿਸ ਤਰ੍ਹਾਂ ਦੇ ਨਾਲ ਮੈਂ ਸ਼ੇਅਰ ਲੈਂਦਾ, ਕਦੋਂ ਕਦੋਂ ਮੈਂ ਕੋਈ ਸ਼ੇਅਰ ਖਰੀਦਦਾ, ਕਦੋਂ ਉਹਨੂੰ ਵੇਚਦਾ ਤੇ ਕਿਵੇਂ ਆਪਣੀ ਪੂਰੀ ਜਿਹੜੀ ਮਤਲਬ ਅਮਾਊਂਟ ਹੈਗੀ ਆ ਮੇਰੀ, ਉਹਨੂੰ ਮੈਂ ਮੈਨੇਜ ਕਰਦਾ। ਮੇਰਾ ਜਿਹੜਾ ਤਰੀਕਾ ਇਹ ਮਤਲਬ ਜੋ ਵੀ ਮੈਂ ਹੁਣ ਤੱਕ ਦਾ ਮੇਰਾ ਤਜਰਬਾ ਰਿਹਾ ਵਾ ਮਾਰਕੀਟ ਦੇ ਵਿੱਚ, ਤੁਸੀਂ ਨਵੇਂ ਆਉਂਦੇ ਹੋ, ਹਮੇਸ਼ਾ ਆਪਾਂ ਨਵੀਆਂ ਚੀਜ਼ਾਂ ਸਿੱਖਦੇ ਹਾਂ, ਨਵੀਆਂ ਪ੍ਰੋਬਲਮਸ ਦੇਖਦੇ ਹਾਂ, ਤੁਸੀਂ ਵੀ ਹੁਣ ਦੇਖ ਰਹੇ ਹੋ ਤੇ ਉਹੀ ਮੈਂ ਵੀ ਦੇਖੀਆਂ ਕਦੇ ਨਾ ਕਦੇ, ਤਾਂ ਉਹਨਾਂ ਦਾ ਕੋਈ ਹੱਲ ਲੱਭਣ ਦੀ ਕੋਸ਼ਿਸ਼ ਕੀਤੀ। ਤੇ ਅਜੀਬ ਆ, ਮੈਂ ਤੁਹਾਨੂੰ ਪਹਿਲਾਂ ਹੀ ਬੋਲ ਦਿੰਦਾ ਮੇਰਾ ਤਰੀਕਾ ਥੋੜ੍ਹਾ ਜਿਹਾ ਅਜੀਬ ਰਹੂਗਾ, ਹੋ ਸਕਦਾ ਤੁਹਾਨੂੰ ਕੁਛ ਦੋਸਤਾਂ ਨੂੰ ਹਾਸੋ ਹੀ ਨਾ ਲੱਗੇ, ਪਰ ਫਿਰ ਵੀ ਕੋਈ ਵੀ ਚੀਜ਼ ਹੁੰਦੀ ਆ ਉਹਨੂੰ ਸ਼ੇਅਰ ਕਰ ਲੈਣਾ ਚਾਹੀਦਾ, ਕਿਸੇ ਨੂੰ ਫਾਇਦਾ ਹੋ ਸਕਦਾ ਉਹਦੇ ਨਾਲ। ਹੁਣ ਪਹਿਲਾਂ ਆਪਾਂ ਕੁਛ ਪ੍ਰੋਬਲਮਸ ਦੀ ਗੱਲ ਕਰਦੇ ਹਾਂ। ਪਹਿਲੀ ਸਭ ਤੋਂ ਵੱਡੀ ਇੰਪੋਰਟੈਂਟ ਚੀਜ਼ ਜਿਹੜੀ ਹੁੰਦੀ ਆ ਮਾਰਕੀਟ 'ਚ, ਉਹ ਵੀ ਤੇ ਉਹ ਇੱਕ ਪ੍ਰੋਬਲਮ ਵੀ ਹੋ ਜਾਂਦੀ, ਉਹ ਹੈਗੀ ਆ ਸਾਡੀ ਆਪਣੀ ਅਮਾਊਂਟ। ਹੁਣ ਹਰੇਕ ਦੀ ਜੇਬ ਦੇ ਹਿਸਾਬ ਦੇ ਨਾਲ ਕੋਈ ਬੰਦੇ ਕੋਲੇ 1 ਲੱਖ ਹੋ ਸਕਦਾ, ਕਿਸੇ ਕੋਲੇ ਸਿਰਫ 10,000 ਹੋ ਸਕਦਾ, ਕਿਸੇ ਕੋਲੇ 10 ਲੱਖ, ਕਿਸੇ ਕੋਲੇ 1 ਕਰੋੜ ਜਾਂ ਉਸ ਤੋਂ ਵੀ ਬਹੁਤ ਜ਼ਿਆਦਾ ਅਮਾਊਂਟ ਆ। ਪਰ ਜਿੰਨੀ ਵੀ ਅਮਾਊਂਟ ਹੋਵੇ, ਜਿਉਂ-ਜਿਉਂ ਆਪਾਂ shares ਲਈ ਜਾਂਦੇ ਹਾਂ ਉਹ ਅਮਾਊਂਟ ਘਟਦੀ ਜਾਣੀ ਆ। ਜਿਹੜਾ ਸਾਡਾ ਪੈਸਾ ਵਾ, ਜਿਹੜਾ ਸਾਡੀ ਜੇਬ 'ਚ ਸਾਡੇ ਬੈਂਕ ਦੇ ਵਿੱਚ ਪਿਆ, ਉਹ ਸਾਡੇ ਹਥਿਆਰ ਨੇ, ਜਿਨ੍ਹਾਂ ਨੂੰ ਅਸੀਂ ਸਪੈਸ਼ਲੀ ਜਦੋਂ ਮਾਰਕੀਟ ਡਿੱਗ ਰਹੀ ਆ ਤਾਂ ਉਦੋਂ ਜੇ ਤੁਹਾਡੇ ਕੋਲੇ ਪੈਸਾ ਹੈ ਤਾਂ ਉਲਟਾ ਉਹ ਡਿੱਗਦੀ ਹੋਈ ਮਾਰਕੀਟ ਇੱਕ ਅਪਰਚੂਨਿਟੀ ਬਣ ਜਾਂਦੀ ਆ, ਇੱਕ ਮੌਕਾ ਬਣ ਜਾਂਦਾ। ਪਰ ਜੇ ਅਸੀਂ ਪਹਿਲਾਂ ਹੀ ਆਪਣੇ ਪੈਸੇ ਗਵਾ ਚੁੱਕੇ, ਨਹੀਂ ਸੌਰੀ ਗਵਾਉਣਾ ਤਾਂ ਗਲਤ ਸ਼ਬਦ ਹੋ ਗਿਆ, ਵਰਤ ਚੁੱਕੇ ਆ, ਮਾਰਕੀਟ 'ਚ ਲਾ ਚੁੱਕੇ ਆ, ਤਾਂ ਫਿਰ ਬੈਠ ਕੇ ਅਸੀਂ ਝੋਰ ਹੀ ਸਕਦੇ ਹਾਂ, ਕਿਉਂਕਿ ਇੱਕ ਤਾਂ ਅਸੀਂ ਬਹੁਤ ਉੱਪਰਲੇ ਪ੍ਰਾਈਸ 'ਤੇ ਲੈ ਲਿਆ, ਉਸ ਤੋਂ ਬਾਅਦ ਮਾਰਕੀਟ ਹੋਰ ਥੱਲੇ ਆ ਗਈ, ਦੂਸਰਾ ਹੈਗਾ ਕਿ ਅਸੀਂ ਹੁਣ ਹੋਰ ਲੈ ਸਕਦੇ ਸੀਗੇ ਕੁਛ। ਇਹ ਇੱਕ ਪਹਿਲੀ ਪ੍ਰੋਬਲਮ ਹੈਗੀ ਆ। ਤਾਂ ਇਹੋ ਜਿਹੀਆਂ ਚੀਜ਼ਾਂ ਨੂੰ ਮੱਦੇਨਜ਼ਰ ਜਿਹਾ ਰੱਖ ਕੇ ਹੀ ਮੈਂ ਕੁਛ ਇਸ ਤਰ੍ਹਾਂ ਦਾ ਕੀਤਾ ਸੀ। ਇੱਕ ਹੋਰ ਅਗਲਾ ਜਿਹੜੀ ਚੀਜ਼ ਹੈ, ਮੰਨ ਲਓ ਕੋਈ ਵੀ XYZ company ਆ, ਕੋਈ ABC company, ਉਹਦਾ ਸ਼ੇਅਰ ਪ੍ਰਾਈਸ ਹੈਗਾ 1000 ਰੁਪਏ ਦਾ, ਆਪਾਂ ਉਹਨੂੰ ਉੱਥੇ ਖਰੀਦ ਲਿਆ, ਮਾਰਕੀਟ ਥੱਲੇ ਚਲੀ ਗਈ ਜਾਂ ਜਿਵੇਂ ਕਰੋਨਾ ਦਾ ਟਾਈਮ ਆ ਗਿਆ, ਉਹ ਬਹੁਤ ਵਧੀਆ ਕੰਪਨੀ ਆ, ਕੋਈ ਉਹਦੇ 'ਚ ਦੋ ਰਾਏ ਨਹੀਂ ਹੈਗੀਆਂ, ਵਧੀਆ ਸਭ ਨੇ ਕਿਹਾ ਚੰਗੀ ਕੰਪਨੀ ਆ, 5 ਸਾਲਾਂ 10 ਸਾਲਾਂ ਨੂੰ ਵਧੀਆ ਪ੍ਰੋਫਿਟ ਦੇ ਦੂ, ਪਰ ਹੁਣ ਉਹ ਆ ਗਈ 600 ਰੁਪਏ 'ਤੇ, ਠੀਕ ਹੋ ਗਿਆ, 700 ਲਾ ਲਓ। ਹੁਣ ਮੈਂ ਉਹਦੀ ਕਰ ਲਈ ਐਵਰੇਜਿੰਗ, 700 ਰੁਪਏ ਦੇ ਉੱਪਰ ਐਵਰੇਜਿੰਗ ਕੀਤੀ ਆ, ਤੇ ਪਰ ਐਵਰੇਜਿੰਗ ਕਰਕੇ ਵੀ ਰੇਟ ਕਈ ਵਾਰੀ 900 ਤੱਕ ਦਾ ਰਹਿ ਜਾਂਦਾ ਜਾਂ ਹੋਰ, ਫਿਰ ਵੀ ਤੁਹਾਨੂੰ ਵੇਟ ਕਰਨੀ ਪੈਂਦੀ ਆ। ਹੁਣ ਬਹੁਤ ਵਾਰ ਕੀ ਹੁੰਦਾ, ਜੇ ਉਹ ਮਾਰਕੀਟ ਦੀ ਗਿਰਾਵਟ ਥੋੜ੍ਹਾ ਲੰਬਾ ਸਮਾਂ ਚੱਲ ਜੇ, ਕੁਛ ਮਹੀਨੇ ਚੱਲ ਜੇ, ਕਈ ਵਾਰੀ ਕੀ ਆ, ਮੈਂ ਉੱਪਰ ਵੀ ਲਿਆ ਹੋਇਆ 1000 ਤੇ, ਉਹ ਥੱਲੇ 600, 700, 600, 700 ਦੀ ਰੇਂਜ ਦੇ ਵਿੱਚ ਹੀ ਖੇਡੀ ਜਾਂਦਾ। ਕੋਈ ਮਹੀਨਾ 100 ਰੁਪਏ ਉੱਪਰ 150 ਚਲਾ ਗਿਆ, ਕਦੇ ਥੱਲੇ ਆ ਜਾਂਦਾ। ਤਾਂ ਹੁੰਦਾ ਕੀ ਆ, ਉਹ ਉੱਥੇ ਦੀ ਵੋਲੇਟਿਲਿਟੀ ਬਹੁਤ ਜ਼ਿਆਦਾ ਹੋ ਜਾਂਦੀ ਆ, ਪਰ ਮੇਰੀ ਐਵਰੇਜਿੰਗ ਪ੍ਰਾਈਸ ਉੱਪਰ ਹੀ ਰਹਿ ਗਿਆ। ਤਾਂ ਮੈਂ ਹੁਣ ਉਸ ਸੌਦੇ ਚੋਂ ਨਿਕਲ ਹੀ ਨਹੀਂ ਪਾ ਰਿਹਾ ਹਾਲੇ ਵੀ। ਜੇ ਨਿਕਲਣਾ ਵਾ, ਮੈਨੂੰ ਐਵਰੇਜਿੰਗ ਇੰਨੀ ਜ਼ਿਆਦਾ ਕਰਨੀ ਪਊ, ਇੰਨੀ ਵਾਰੀ ਖਰੀਦਦਾਰੀ ਕਰਨੀ ਪਊ ਕਿ ਮੇਰੇ ਉਹਦੇ ਵਿੱਚ ਹੀ ਪੈਸੇ ਲੱਗ ਜਾਣਗੇ। ਤਾਂ ਇਸ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਨੇ। ਤਾਂ ਮੈਂ ਉਹਦਾ ਕੀ ਹੱਲ ਕੱਢਿਆ, ਇੱਕ ਅਜੀਬ ਜਿਹਾ ਮੇਰਾ ਹੱਲ ਹੈਗਾ ਉਹਦਾ, ਤਾਂ ਮੈਂ ਤੁਹਾਨੂੰ ਉਹ ਦੱਸਦਾ। ਇੱਕ ਹੋਰ ਚੀਜ਼ ਆ, ਅੱਜ ਗੱਲਾਂ ਮੈਂ ਅਜੀਬ ਵਰਡ ਪਹਿਲਾਂ ਹੀ ਬਹੁਤ ਵਾਰ ਬੋਲ ਚੁੱਕਿਆ, ਇੱਕ ਵਾਰੀ ਫੇਰ ਬੋਲਣ ਲੱਗਿਆ ਇਹ। ਸ਼ਾਇਦ ਵੀਡੀਓ ਤੋਂ ਬਾਅਦ ਤੁਹਾਨੂੰ ਲੱਗੇ ਕਿ ਇਹ ਕੀ ਸੀ ਸਾਰਾ ਕੁਝ, ਬਟ ਚਲੋ ਸਟਿਲ। ਹੁਣ ਆਪਾਂ ਮੰਨ ਲੈਂਦੇ ਆ ਕਿਸੇ ਬੰਦੇ ਦੇ ਕੋਲੇ 1 ਲੱਖ ਰੁਪਈਆ ਵਾ ਟੋਟਲ। ਮੈਂ ਪਹਿਲਾਂ ਹੀ ਕਿਹਾ ਉਹ ਜੇਬ ਦੇ ਹਿਸਾਬ ਦੇ ਨਾਲ ਆ, ਇਸ ਤੋਂ ਜ਼ਿਆਦਾ ਵੀ ਹੋ ਸਕਦਾ। ਹੁਣ ਜੇ ਮੈਂ ਅੱਜ ਦੁਬਾਰਾ ਮਾਰਕੀਟ ਦੇ ਵਿੱਚ ਆਵਾਂ ਜਾਂ ਕੋਈ ਬੰਦਾ ਸਿਰਫ ਮੇਰੇ ਉੱਪਰ ਹੀ ਕਵੇ ਕਿ ਜੋ ਤੂੰ ਕਹੇਗਾ ਮੈਂ ਕਰੀ ਜਾਊਂ, ਤਾਂ ਮੈਂ ਉਹਨੂੰ ਇਹ ਚੀਜ਼ ਕਹੂੰਗਾ, ਜੇ ਤੁਹਾਡੇ ਕੋਲ 1 ਲੱਖ ਰੁਪਈਆ ਹੈ ਤਾਂ ਸਭ ਤੋਂ ਪਹਿਲਾਂ ਮੈਂ ਉਹਨੂੰ ਪੂਰੇ 1 ਸਾਲ ਦੇ ਵਿੱਚ ਡਿਵਾਈਡ ਕਰ ਦੂੰਗਾ। ਵੈਸੇ ਤਾਂ ਹਾਂ, ਜਿਨ੍ਹਾਂ ਦੋਸਤਾਂ ਦੇ ਕੋਲ ਇਸ ਤੋਂ ਜ਼ਿਆਦਾ ਵਾ, ਜਿਵੇਂ 10 ਲੱਖ ਆ ਜਾਂ 1 ਕਰੋੜ ਤੱਕ ਗੱਲ ਚਲੀ ਜਾਂਦੀ ਆ, 50 ਲੱਖ ਤੱਕ ਗੱਲ ਚਲੀ ਜਾਂਦੀ ਆ, ਉਸ ਤੋਂ ਵੀ ਜ਼ਿਆਦਾ, ਤਾਂ ਮੈਂ ਉਸ ਟਾਈਮ ਨੂੰ ਵੀ ਵਧਾ ਦੂੰਗਾ ਉਸ ਤੋਂ ਵੀ। ਚਲੋ ਇੱਕ ਐਗਜ਼ਾਮਪਲ ਲੈ ਲੈਂਦੇ 1 ਲੱਖ ਰੁਪਈਏ। ਕਿਸੇ ਬੰਦੇ ਕੋਲੇ ਸਿਰਫ 1 ਲੱਖ ਰੁਪਈਆ, ਉਹ ਕਹਿੰਦਾ ਭਾਈ ਆਪਣੇ ਕੋਲ ਤਾਂ ਇੰਨਾ ਹੀ ਆ, ਇਸ ਤੋਂ ਵੱਧ ਨਹੀਂ ਆਉਣੇ, ਫਿਲਹਾਲ ਤਾਂ ਕੋਈ ਰਾਹ ਨਹੀਂ ਦਿਖਦਾ ਕਿਤੋਂ ਹੋਰ ਪੈਸੇ ਆਉਣਗੇ, ਮੈਂ ਇੰਨੇ ਪੈਸੇ ਲੈ ਕੇ ਹੀ ਮਾਰਕੀਟ 'ਚ ਆਇਆ। ਮੈਂ ਉਸ ਬੰਦੇ ਨੂੰ ਕਹੂੰਗਾ, ਦੇਖੋ ਚਲੋ 12 ਮਹੀਨਿਆਂ ਨੂੰ ਰਹਿਣ ਦਿੰਦੇ ਹਾਂ, ਮੋਟਾ ਜਿਹਾ ਹਿਸਾਬ ਲਾ ਲੈਂਦੇ ਹਾਂ ਆਪਾਂ 10 ਮਹੀਨਿਆਂ ਦਾ, ਕਿਉਂਕਿ ਉਹਦਾ ਕਾਰਨ ਕੀ ਆ, ਮੈਂ ਆਪਣੀ ਖੇਡ ਨੂੰ ਬਹੁਤ ਲੰਬਾ ਲੈ ਕੇ ਜਾਣਾ ਚਾਹੁੰਦਾ। ਮੇਰੇ ਕੋਲ ਹੈ ਤਾਂ ਸਿਰਫ 1 ਲੱਖ ਆ, ਕਿਉਂਕਿ ਮਾਰਕੀਟ ਦੇ ਵਿੱਚ 1 ਲੱਖ ਵੀ ਕੋਈ ਬਹੁਤ ਵੱਡੀ ਅਮਾਉਂਟ ਨਹੀਂ, 10 ਲੱਖ ਵੀ ਵੱਡੀ ਨਹੀਂ, 1 ਕਰੋੜ ਵੀ ਵੱਡੀ ਨਹੀਂ ਹੈਗੀ, ਉਹ ਲੋਕ ਇੱਕ ਦਿਨ ਦੇ ਵਿੱਚ ਹੀ ਖਰੀਦਦਾਰੀ ਕਰ ਲੈਂਦੇ ਆ। ਪਰ ਮੈਂ ਮਾਰਕੀਟ 'ਚ ਬਣਿਆ ਰਹਿਣਾ ਚਾਹੁੰਦਾ, ਮੈਂ ਇੱਕੋ ਵਾਰੀ ਉਹ ਸਾਰਾ ਪੈਸਾ ਸਪੈਂਡ ਨਹੀਂ ਕਰੂੰਗਾ। ਮੈਨੂੰ ਕੀ ਪਤਾ ਕੱਲ੍ਹ ਨੂੰ ਕੀ ਹੋਣਾ, ਮੈਨੂੰ ਕੀ ਪਤਾ 6 ਮਹੀਨੇ ਨੂੰ ਕੀ ਹੋ ਜੇ। ਮੈਂ ਅੱਜ ਆਪਣੇ ਪੈਸੇ ਮੁਕਾ ਤੇ ਮੇਰੇ ਨਾਲ ਉਹੀ ਹੋ ਜੇ। ਅੱਜ ਮੈਂ ਬਹੁਤ ਸਾਰੇ YouTube channels ਤੋਂ ਸੁਣ ਲਿਆ, ਕੋਈ ਇਹੋ ਜਿਹਾ ਬੰਦੇ ਨੂੰ ਮਿਲ ਲਿਆ ਜਿਹੜਾ ਬਹੁਤ ਟਾਈਮ ਤੋਂ ਮਾਰਕੀਟ 'ਚ ਆ, ਸਭ ਨੇ ਕਹਿਤਾ ਕਿ ਆਹ ਫਲਾਣੀ ਕੰਪਨੀ ਤਾਂ ਭਾਈ ਬਹੁਤ ਹੀ ਵਧੀਆ, ਕਿਉਂਕਿ ਉਹ ਵੀ ਭਵਿੱਖ ਨਹੀਂ ਦੇਖ ਸਕਦੇ ਕੱਲ੍ਹ ਨੂੰ ਇੱਕਦਮ ਕੀ ਹੋ ਜਾਣਾ, ਕਿਹਨੇ ਕਿਹੜੇ ਦੇਸ਼ ਨੇ ਕਿਹਦੇ ਤੇ ਹਮਲਾ ਕਰ ਦੇਣਾ, ਕਿਹੜਾ ਵਾਇਰਸ ਆ ਜਾਣਾ, ਇਹ ਕਿਸੇ ਨੂੰ ਨਹੀਂ ਪਤਾ। ਭਾਵੇਂ ਤੁਸੀਂ ਮਾਰਕੀਟ 'ਚ 50 ਸਾਲ ਲਾਇਆ, ਵਾਇਰਸ ਦਾ ਕੋਈ ਪਤਾ ਨਹੀਂ ਕਦੋਂ ਆ ਜਾਣਾ ਕੋਈ। ਤੁਸੀਂ ਉਹ 1 ਲੱਖ ਰੁਪਈਏ ਦੇ ਵਿੱਚੋਂ 5-10 ਕੰਪਨੀਆਂ ਦੇ ਚੰਗੇ ਸ਼ੇਅਰ ਲੈ ਲਏ, ਮਾਰਕੀਟ ਪੂਰੀ ਤਰ੍ਹਾਂ ਦੇ ਨਾਲ ਡਿੱਗ ਪਈ, ਉਹ ਸਾਰੇ ਆ ਗਏ 5-500 ਰੁਪਏ ਤੇ, ਤਾਂ ਹੁਣ ਕੀ ਕਰੋਗੇ? ਤੁਸੀਂ ਤਾਂ ਬਿਲਕੁਲ ਫਸ ਗਏ ਉੱਥੇ। ਤਾਂ ਹੁਣ ਇੱਕ ਇੰਤਜ਼ਾਰ ਆ, ਇੱਕ ਵੇਟ ਆ ਬਹੁਤ ਲੰਬੀ, ਤੇ ਤੁਹਾਡਾ ਪੇਸ਼ੈਂਸ ਚੈੱਕ ਕਰੂਗੀ। ਇਸ ਲਈ ਮੈਂ ਥੋੜ੍ਹਾ ਘੱਟ ਲਾਲਚੀ ਹੋਊਂਗਾ। ਮੈਂ ਇਹ ਨਹੀਂ ਚਾਹੂੰਗਾ ਵੀ ਹਾਂ ਮੇਰੀ 1 ਲੱਖ ਦੀ ਪੂਰੀ ਦੀ ਪੂਰੀ ਹੀ ਅਮਾਉਂਟ ਲੱਗ ਜੇ ਤੇ ਸਾਰੀ ਹੀ ਮੈਨੂੰ ਪੈਸੇ ਦੇਣੇ ਸ਼ੁਰੂ ਕਰ ਦੇ। ਨਹੀਂ, ਮੈਂ ਚਾਹੂੰਗਾ ਕਿ ਮੈਂ ਇਸ ਲੜਾਈ ਦੇ ਵਿੱਚ ਲੰਬਾ ਟਾਈਮ ਜੰਗ ਦੇ ਮੈਦਾਨ 'ਚ ਟਿਕਿਆ ਰਵਾਂ। 10 ਮਹੀਨੇ ਕਰ ਲਏ, ਹਰ ਮਹੀਨੇ ਦੇ ਵਿੱਚ ਮੈਂ ਡਿਵਾਈਡ ਕਰ ਲਿਆ, ਹਰ ਮਹੀਨੇ ਮੇਰੇ ਕੋਲ ਕਿੰਨੇ ਪੈਸੇ ਹੋ ਗਏ, 10,000 ਰੁਪਈਆ। ਹੁਣ ਠੀਕ ਆ, ਮੈਂ ਇੱਕ ਡਿਸਿਪਲਿਨ ਯਾਦ ਰੱਖਿਓ, ਅਨੁਸ਼ਾਸਨ ਤੇ ਇੱਕ ਫਾਰਮੂਲਾ। ਮੈਂ ਤੁਹਾਨੂੰ ਅੱਗੇ ਵੀ ਬਹੁਤ ਵਾਰ ਕਿਹਾ, ਜਿਹੜੀ ਮਾਰਕੀਟ ਹੈਗੀ ਆ ਉਹ ਇਮੋਸ਼ਨਸ ਦੀ ਗੇਮ ਆ। ਤੁਹਾਡੀਆਂ ਭਾਵਨਾਵਾਂ ਨੇ ਤੁਹਾਡੇ ਉੱਪਰ ਹਾਵੀ ਹੋਣਾ ਹੀ ਹੋਣਾ ਵਾ। ਜਦੋਂ ਤੁਸੀਂ ਸਵੇਰੇ ਮਾਰਕੀਟ ਖੋਲ੍ਹੀ 9:15 ਵਜੇ ਜਾਂ ਦਿਨ ਦੇ ਕਿਸੇ ਵੀ ਟਾਈਮ, ਕੋਈ ਨਾ ਕੋਈ ਬਹੁਤ ਵਧੀਆ ਸ਼ੇਅਰ ਤੁਹਾਨੂੰ 10% ਥੱਲੇ ਦਿਖੂਗਾ ਹੀ ਦਿਖੂਗਾ, ਤੇ ਤੁਹਾਡਾ ਦਿਲ ਕਰਨਾ ਹੀ ਕਰਨਾ ਵਾ ਵੀ ਯਾਰ ਕਮਾਲ ਹੋ ਗਈ ਆ, ਤਾਂ ਇੰਨਾ ਵੱਡਾ ਸ਼ੇਅਰ ਕਮਾਲ ਆ, 10% ਥੱਲੇ ਮਿਲ ਰਿਹਾ, ਬਸ ਲੈ ਲਓ। ਨਹੀਂ, ਮੈਨੂੰ ਉਹਦੇ ਤਾਈਂ ਕੋਈ ਫਰਕ ਨਹੀਂ ਪੈਂਦਾ। ਜਿਵੇਂ ਸੀਰੀਅਲ ਕਿਲਰ ਹੁੰਦੇ ਨਾ, ਕੋਲਡ ਬਲੱਡਡ ਕਿਲਰਸ, ਜਿਨ੍ਹਾਂ ਦੇ ਅੰਦਰ ਕੋਈ ਭਾਵਨਾ ਹੀ ਨਹੀਂ ਹੁੰਦੀ, ਮਸ਼ੀਨਾਂ ਦੀ ਤਰ੍ਹਾਂ ਕੰਮ ਕਰਨਾ। ਜੇ ਤੁਸੀਂ ਮਾਰਕੀਟ ਦੇ ਵਿੱਚ ਪ੍ਰੋਫਿਟ ਕਮਾਉਣਾ, ਅਨੁਸ਼ਾਸਨ ਚ ਰਹੋ, ਮਸ਼ੀਨ ਦੀ ਤਰ੍ਹਾਂ ਕੰਮ ਕਰੋ, ਆਪਣੀਆਂ ਭਾਵਨਾਵਾਂ ਨੂੰ ਪਰੇ ਸਿੱਟ ਕੇ ਆਓ, ਸੰਦੂਕ 'ਚ ਰੱਖਿਆ ਆਓ। ਮੇਰੇ ਕੋਲੇ ਸਿਰਫ 10,000 ਰੁਪਈਆ ਮਹੀਨੇ ਹੈਗਾ ਵਾ। ਹੁਣ ਅੱਗੇ ਦੇਖੋ, ਮਹੀਨੇ ਦੇ ਵਿੱਚ ਹਫਤੇ ਹੈਗੇ ਆ 4, ਤਾਂ ਮੇਰੇ ਕੋਲ ਇੱਕ ਹਫਤੇ 'ਚ ਕਿੰਨੇ ਪੈਸੇ ਮੈਂ ਲਾ ਸਕਦਾ? ਸਿਰਫ 2500 ਰੁਪਈਆ। ਉਹ ਭਾਵੇਂ ਸੋਮਵਾਰ ਲਾ ਦੇਵਾਂ, ਚ ਪੰਜਾਂ ਦਿਨਾਂ 'ਚੋਂ ਉਹ ਕੋਈ ਵੀ ਦਿਨ ਇੱਕ ਮੰਨ ਲਓ, ਮੈਂ ਉਹ ਦਿਨ ਆ ਗਿਆ, ਬਾਕੀ ਦਿਨ ਮੈਂ ਕੁਛ ਨਹੀਂ ਕਰੂੰਗਾ। ਬਾਕੀ ਦਿਨ ਤੁਸੀਂ ਆਪਣਾ ਕੋਈ ਕੰਮ ਕਰੋ ਜਾਂ ਮਿਹਨਤ ਕਰੋ, ਕੰਪਨੀਆਂ ਲੱਭਦੇ ਰਹੋ, ਹੋਰ ਬਹੁਤ ਕੁਛ ਹੈਗਾ ਕੰਮ ਕਰਨ ਨੂੰ। ਮੈਂ ਇੱਕ ਹਫਤੇ 'ਚ ਸਿਰਫ 2500 ਰੁਪਏ ਹੀ ਲਾਉਣਾ। ਚਲੋ ਅੱਜ ਉਹ ਦਿਨ ਆ ਜਦੋਂ ਮੈਂ ਕਿਹਾ ਇਹ ਮੈਂ ਲਾਉਣਾ। ਇੱਕ ਗੱਲ ਯਾਦ ਰੱਖਿਓ, 2600ਵਾਂ ਅਗਲਾ 100 ਰੁਪਈਆ ਨਹੀਂ ਲੱਗਣਾ ਚਾਹੀਦਾ। ਜੋ ਮਰਜ਼ੀ ਹੋ ਜੇ, ਦੁਨੀਆ ਇੱਧਰੋਂ ਉੱਧਰ ਹੋ ਜੇ, ਸਾਰੀ ਮਾਰਕੀਟ ਡਿੱਗ ਪਵੇ, ਮੈਨੂੰ ਕੋਈ ਫਰਕ ਨਹੀਂ। ਮੈਂ 10 ਮਹੀਨਿਆਂ ਤੱਕ ਇਸੇ ਜੰਗ ਦੇ ਮੈਦਾਨ 'ਚ ਰੁਕਿਆ ਰਹਿਣਾ ਵਾ। ਮੈਂ ਆਪਣੇ ਪੈਸੇ ਅੱਜ ਵੇਸਟ ਨਹੀਂ ਕਰਨੇ। ਮੈਨੂੰ ਨਹੀਂ ਪਤਾ ਹਫਤੇ ਨੂੰ ਇਹ ਅਗਾਂਹ ਕਹਾਣੀ ਹੋਰ ਵੀ ਬੁਰੀ ਹੋ ਸਕਦੀ ਆ। ਤਾਂ ਮੈਂ ਇੱਕ ਫਾਰਮੂਲਾ ਲੈ ਕੇ ਆਇਆ ਵਾਂ, ਜਿਵੇਂ ਮਸ਼ੀਨਾਂ ਦੇ ਵਿੱਚ ਨਹੀਂ ਉਹ ਫਿੱਟ ਕਰ ਦਿੰਦੇ, ਇੱਕ ਫਾਰਮੂਲਾ ਫਿੱਟ ਕੀਤਾ ਹੁੰਦਾ, ਉਵੇਂ ਹੀ ਚੱਲਦੀਆਂ ਨੇ, ਉਸੇ ਬਟਨ ਨਾਲ ਹੀ ਖੁੱਲ੍ਹਣਾ, ਉਵੇਂ ਹੀ ਕਰਨਾ, ਉਹਨਾਂ ਨੇ ਕੁਛ ਨਹੀਂ ਹੋਰ ਕਰਨਾ। ਤਾਂ ਮੈਂ ਸਿਰਫ 2500 ਰੁਪਈਏ ਦੇ ਹੀ ਸ਼ੇਅਰ ਖਰੀਦੂੰਗਾ, ਜੋ ਮਰਜ਼ੀ ਹੋ ਜੇ, ਕਹਾਣੀ ਖਤਮ। ਉਸ ਤੋਂ ਬਾਅਦ ਮੈਂ ਆਰਾਮ ਨਾਲ ਸੌਂ ਜਾਊਂਗਾ। ਅਗਲੇ ਹਫਤੇ ਫੇਰ ਆਊਂਗਾ, ਦੇਖੂੰਗਾ ਸੋਮਵਾਰ ਤੋਂ ਸ਼ੁੱਕਰਵਾਰ ਤੱਕ, ਹੋ ਸਕਦਾ ਮੈਨੂੰ ਸੋਮਵਾਰ ਨੂੰ ਕੋਈ ਵਧੀਆ ਓਪਰਚੁਨਿਟੀ ਲੱਗੇ, ਜੇ ਨਹੀਂ ਲੱਗੀ ਕੋਈ ਨਹੀਂ, ਮੰਗਲਵਾਰ ਆ, ਬੁੱਧਵਾਰ ਆ, ਵੀਰਵਾਰ ਆ, ਜਿਸ ਦਿਨ ਤੁਹਾਨੂੰ ਕੋਈ ਲੱਗਿਆ ਕਿ ਆਹ ਦਿਨ ਮੈਂ ਇਸ ਫਲਾਣੀ ਕੰਪਨੀ ਦੇ ਵਿੱਚ ਥੋੜ੍ਹੇ ਜਿਹੇ ਸ਼ੇਅਰ ਲੈ ਲੈਣਾ, ਇਹ ਕਾਫੀ ਮੈਨੂੰ ਥੱਲੇ ਆਇਆ ਹੋਇਆ ਲੱਗਦਾ ਵਾ, ਚੰਗੀ ਕੰਪਨੀ ਆ, ਬਸ ਉਹਨੂੰ ਲੈ ਲਓ, ਗੱਲ ਖਤਮ। ਯਾਦ ਰੱਖੋ, ਮੈਂ ਫੇਰ ਉਹੀ ਕਹਿ ਰਿਹਾ, ਡਿਸਿਪਲਨ, ਡਿਸਿਪਲਨ, ਭਾਵਨਾਵਾਂ ਨੂੰ ਕਦੇ ਆਪਣੇ ਤੇ ਹਾਵੀ ਨਾ ਹੋਣ ਦਿਓ। ਹੁਣ ਇਹਦੇ ਵਿੱਚ ਕੀ ਹੋਊਗਾ, ਮੈਨੂੰ ਪਤਾ ਤੁਸੀਂ ਇਹਨੂੰ ਹੋ ਸਕਦਾ ਬਹੁਤ ਕ੍ਰੇਜ਼ੀ ਕਹੋ, ਪਰ ਨਹੀਂ, ਇਹਦੇ 'ਚ ਕੀ ਆ, ਮਾਰਕੀਟ ਜਿੱਧਰ ਮਰਜ਼ੀ ਜਾਵੇ, ਮਾਰਕੀਟ ਤੁਹਾਡੇ ਉਹਨਾਂ 10 ਮਹੀਨਿਆਂ ਦੇ ਵਿੱਚ ਬਹੁਤ ਸਾਰੇ ਅਲੱਗ-ਅਲੱਗ ਰੰਗ, ਅਲੱਗ-ਅਲੱਗ ਰੁੱਤਾਂ ਦੇਖੂਗੀ। ਕਿਤੇ ਨਾ ਕਿਤੇ ਮਾਰਕੀਟ ਬਹੁਤ ਖੁਸ਼ ਹੋ ਕੇ ਉੱਪਰ ਨੂੰ ਭੱਜੂਗੀ ਵੀ, ਤਾਂ ਉਦੋਂ ਜਿਹੜੇ ਤੁਹਾਡੇ ਹੌਲੀ-ਹੌਲੀ ਕਰਕੇ ਲਏ ਹੋਏ ਉਹ ਇਨਵੈਸਟਮੈਂਟਸ ਨੇ, ਜਿਹੜੇ ਤੁਸੀਂ ਬੂਟੇ ਲਾਏ ਆ ਹਰੇਕ ਹਫਤੇ 25-2500 ਰੁਪਈਏ ਦੇ, ਜੇ ਮਾਰਕੀਟ ਭੱਜਦੀ ਆ ਉੱਪਰ ਨੂੰ ਤਾਂ ਉਹ ਭੱਜਣਗੇ, ਤੁਹਾਨੂੰ ਪ੍ਰੋਫਿਟ ਬਣੂਗਾ। ਯਾਦ ਰੱਖੋ, ਫਿਰ ਉਹੀ ਲਾਲਚੀ ਨਹੀਂ ਹੋਣਾ। ਜਿੰਨੀ ਅਮਾਊਂਟ ਆ, ਹਮੇਸ਼ਾ ਬੰਦਾ ਕਹਿੰਦਾ ਯਾਰ ਆਹ ਤਾਂ ਮੇਰੀ ਫਾਲਤੂ 'ਚ ਹੀ ਬਾਹਰ ਪਈ ਆ ਬੈਂਕ ਦੇ ਵਿੱਚ, ਮਾਰਕੀਟ ਤਾਂ ਇੰਨੀ ਥੱਲੇ ਡਿੱਗੀ ਪਈ ਆ, ਜੇ ਮੈਂ ਸਾਰੀ ਲਾ ਦਿੰਦਾ। ਨਹੀਂ, ਤੁਹਾਨੂੰ ਕੋਈ ਪਤਾ ਹੀ ਨਹੀਂ ਹੈਗਾ, ਤੁਸੀਂ ਉੱਪਰ ਫਸੋਗੇ। ਨਹੀਂ ਕਰਨਾ, ਸਬਰ ਰੱਖੋ ਹਮੇਸ਼ਾ। ਤਾਂ ਮੈਂ ਉਹਦੇ ਨਾਲ ਕੀ ਆ, ਮਾਰਕੀਟ 1 ਮਹੀਨਾ ਵੀ ਗਈ, 2 ਮਹੀਨੇ ਵੀ ਗਈ, 3 ਮਹੀਨੇ ਵੀ ਗਈ, ਮੈਨੂੰ ਕੋਈ ਨਹੀਂ, ਮੈਂ 10 ਮਹੀਨੇ ਤੱਕ ਦਾ ਸਮਾਨ ਲੈ ਕੇ ਆਇਆ ਹੋਇਆ ਵਾਂ। ਹੁਣ ਅਗਲੀ ਚੀਜ਼ ਇੱਕ, ਹਾਂ, ਕਿਉਂਕਿ ਹਥਿਆਰ ਹੋਣਾ ਸਭ ਤੋਂ ਜ਼ਰੂਰੀ ਆ, ਉਹਨੂੰ ਕਦੇ ਵੀ ਹਮੇਸ਼ਾ ਖਰਾਬ ਨਾ ਕਰੋ। ਦੂਸਰੀ ਚੀਜ਼ ਇਹ ਆ, ਹੁਣ ਤੁਸੀਂ ਹੋ ਸਕਦਾ ਕਹੋ ਕਿ 10 ਮਹੀਨੇ ਤੋਂ ਬਾਅਦ ਕੀ ਕਰਨਾ। ਦੇਖੋ, ਹੁਣ ਇੱਥੇ ਇੱਕ ਬਹੁਤ ਇੰਪੋਰਟੈਂਟ ਪੁਆਇੰਟ ਆ। ਪਿੱਛੇ ਜੇ ਪਿਛਲੇ ਕੁਝ ਸਾਲਾਂ ਦੇ ਵਿੱਚ ਕਈ ਲੋਕਾਂ ਨੇ ਇਸ ਚੀਜ਼ ਦੀ ਮਤਲਬ ਅਲੱਗ-ਅਲੱਗ ਕੰਪਲੇਂਟਸ ਵਗੈਰਾ ਵੀ ਕਰਦੇ ਵੀ ਯਾਰ ਕੀ ਆ, ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਯਾਰ ਲੌਂਗ ਟਰਮ ਲੌਂਗ ਟਰਮ ਕਰਦੇ ਰਹਿੰਦੇ ਹੋ। ਹੁਣ ਤੁਸੀਂ ਇਹ ਸਿਚੁਏਸ਼ਨ ਦੇ ਵਿੱਚ ਮਤਲਬ ਸਹਿਮਤ ਹੋਵੋਗੇ ਮੇਰੇ ਨਾਲ ਕਿ ਹਾਂ, ਆ ਵੀ ਹੋ ਜਾਂਦਾ ਕਈ ਵਾਰੀ। ਇੱਕ ਬੰਦਾ ਵਿਚਾਰਾ ਸੁਣੀ ਜਾਂਦਾ ਵਾ ਹਰੇਕ YouTube channel ਤੋਂ, ਮੈਂ ਵੀ ਬੋਲ ਦਿੰਦਾ, ਹੋਰ ਵੀ ਸਾਰੇ ਵੀ ਹਾਂ ਜੀ ਲੌਂਗ ਟਰਮ ਕਰੋ ਜੀ, long term, long term. At the end ਚਾਹੇ ਲੌਂਗ ਟਰਮ ਆ ਚਾਹੇ ਸ਼ਾਰਟ ਟਰਮ ਆ, ਕੁਝ ਵੀ ਆ, ਇਨਸਾਨ ਪੈਸਾ ਬਣਾਉਣ ਦੇ ਲਈ ਹੀ ਕੰਮ ਕਰਦਾ ਵਾ। ਫਾਈਨ, ਉਹਨੂੰ ਪੈਸਾ ਚਾਹੀਦਾ ਵਾ, ਉਹਨੂੰ ਪ੍ਰੋਫਿਟ ਦਿਖੇ, ਉਹਨੂੰ ਖੁਸ਼ੀ ਹੋਊਗੀ, ਭਾਵੇਂ ਉਹ ਕਿਵੇਂ ਵੀ ਹੋਵੇ। ਲੌਂਗ ਟਰਮ 'ਚ ਕਈ ਵਾਰੀ ਕੀ ਹੋ ਜਾਂਦਾ, ਮੈਂ ਜੀ ਲੈ ਲਏ ਫਲਾਣੀ ਕੰਪਨੀ ਦੇ ਸ਼ੇਅਰ, ਠੀਕ ਆ, ਮੈਨੂੰ ਕਿਸੇ ਨੇ ਕਿਹਾ ਜੀ ਇੰਨੇ ਸਾਲ ਰੱਖ ਲਓ, ਉਹ ਵਿਚਾਰੇ ਨੇ ਰੱਖ ਵੀ ਲਏ, ਉਹਨੇ 6 ਸਾਲ ਵੇਟ ਕੀਤੀ। ਦੇਖੋ ਕਿੰਨੀ ਮਾੜੀ ਹੋ ਸਕਦੀ ਆ ਇਹ, ਅੱਜ ਕੱਲ੍ਹ ਹੋ ਵੀ ਹੁੰਦੀ ਵੀ ਆ, ਕਈ ਵਾਰੀ ਹੋ ਜਾਂਦਾ। ਉਹ ਬੰਦਾ ਕਹਿੰਦਾ ਠੀਕ ਆ ਜੀ, ਮੈਂ ਤਾਂ ਬਹੁਤ ਸਬਰ ਕੀਤਾ। ਜਿਹੜੇ ਸਾਲ ਉਹਨੇ ਕਿਹਾ ਵੀ ਹਾਂਜੀ ਹੁਣ ਮੈਂ ਇਸ ਸਾਲ ਉਹਨੂੰ ਸੈੱਲ ਕਰ ਦੂੰਗਾ, ਉਸ ਸਾਲ ਹੀ ਜੇ ਕਰੋਨਾ ਆ ਗਿਆ, ਉਸ ਸਾਲ ਹੀ ਜੇ ਰਸ਼ੀਆ ਨੇ ਯੂਕਰੇਨ ਤੇ ਹਮਲਾ ਕਰਤਾ, ਉਸ ਸਾਲ ਹੀ ਜੇ ਅਮਰੀਕਾ ਚਾਈਨਾ ਦਾ ਬਹੁਤ ਵੱਡਾ ਰੌਲਾ ਪੈ ਗਿਆ, ਕੋਈ ਵੀ ਬੁਲਸ਼ਿਟ ਹੋ ਗਈ, ਤਾਂ ਉਹ ਬੰਦਾ ਵਿਚਾਰੇ ਤੇ ਉਹਦੀ ਸਾਰੀ ਦੀ ਸਾਰੀ ਜਿਹੜਾ ਪੇਸ਼ੈਂਸ ਸੀ ਇੰਨੇ ਸਾਲਾਂ ਦਾ ਉਹ ਵੀ ਗਿਆ, ਉਹਦੀ investment ਵੀ ਗਈ। ਉਹ ਬੈਠ ਕੇ ਝੁਰੂਗਾ, ਉਹ ਯਾਰ 3 ਸਾਲ ਪਹਿਲਾਂ ਫਲਾਣੇ ਟਾਈਮ ਨੂੰ ਇਹ ਮੇਰਾ ਸ਼ੇਅਰ ਇੰਨਾ ਉੱਪਰ ਗਿਆ ਹੋਇਆ ਸੀਗਾ, 2.5 ਗੁਣਾ ਹੋ ਗਿਆ ਸੀ, ਜੇ ਮੈਂ ਉੱਥੇ ਹੀ ਇਹਨੂੰ ਕੱਢ ਦਿੰਦਾ। ਤਾਂ ਲੌਂਗ ਟਰਮ ਦੇ ਵਿੱਚ ਇੱਕ ਪ੍ਰੋਬਲਮ ਤਾਂ ਹਮੇਸ਼ਾ ਰਹਿੰਦੀ ਆ। ਤਾਂ ਇੱਕ ਗੱਲ ਇਹ ਹਾਂ ਯਾਦ ਰੱਖੋ, ਲੌਂਗ ਟਰਮ ਦਾ ਮਤਲਬ ਅਸਲ ਦੇ ਵਿੱਚ 6 ਸਾਲ ਜਾਂ 10 ਸਾਲ ਨਹੀਂ ਹੁੰਦਾ। ਲੌਂਗ ਟਰਮ ਦਾ ਅਸਲੀ ਜੇ ਤੁਸੀਂ ਮਤਲਬ ਸਮਝਣਾ ਚਾਹੁੰਦੇ ਹੋ, ਉਹ 30-30 ਸਾਲ ਦਾ ਹੁੰਦਾ ਲੌਂਗ ਟਰਮ ਦਾ ਟਾਈਮ। ਮਤਲਬ 20 ਸਾਲ ਤੋਂ ਉੱਪਰ ਕੁਝ ਵੀ ਉਹ ਲੌਂਗ ਟਰਮ ਆ ਅਸਲ ਦੇ ਵਿੱਚ, ਜੇ ਤੁਸੀਂ ਅਸਲੀ ਡੈਫੀਨੇਸ਼ਨ ਦੇਖੋ। ਹਾਂ, 20 ਸਾਲ ਟਪਾਤੇ, 20 ਸਾਲ ਲੰਘ ਗਏ, ਫਿਰ ਜਿਹੜਾ ਮਰਜ਼ੀ ਹੋਵੇ ਫਿਰ ਇੰਨਾ ਫਰਕ ਨਹੀਂ, ਕੋਈ 20 ਸਾਲਾਂ ਦੇ ਵਿੱਚ ਤਾਂ ਉਹ ਪਤਾ ਨਹੀਂ ਇੰਨੇ ਗੁਣਾ ਹੋ ਜਾਂਦੀਆਂ ਚੰਗੀਆਂ ਕੰਪਨੀਆਂ, ਤਾਂ ਮਾੜਾ ਮੋਟਾ ਕਰੋਨਾ ਜਾਂ ਕੁਝ ਵੀ ਉਹ ਨਹੀਂ ਕਹਿੰਦਾ, ਜਾਂ ਤਾਂ ਫਿਰ ਉਹ ਆ। ਹੁਣ ਆ ਗਈ ਅਗਲੀ ਚੀਜ਼, ਹੁਣ ਆਪਾਂ ਅੱਗੇ ਗੱਲ ਕਰਦੇ ਹਾਂ। ਉਹ ਹੁਣ ਦੇਖੋ ਉੱਥੇ ਹੈਗਾ ਕਿ ਹੁਣ ਜਿਹੜੇ ਮੈਂ ਉਹ ਸ਼ੇਅਰ ਖਰੀਦੇ ਹੋਏ ਆ, ਮੈਂ ਜਿਹੜਾ ਹਰ ਹਫਤੇ ਮੈਂ 25-2500 ਰੁਪਏ ਦੇ ਸ਼ੇਅਰ ਖਰੀਦੇ ਆ, ਉਹਦੇ ਵਿੱਚ ਕੀ ਆ, ਉਹ ਹੁਣ ਕਦੇ ਨਾ ਕਦੇ ਤਾਂ ਉੱਪਰ ਜਾਣਗੇ। ਇੱਕ ਹੋਰ ਚੀਜ਼ ਆ, ਜਿਹੜੇ ਬੰਦੇ ਨੇ ਹਫਤੇ 'ਚ ਸਿਰਫ ਇੱਕ ਦਿਨ ਖਰੀਦਦਾਰੀ ਕੀਤੀ ਹੈ ਇੱਕ ਪੂਰੇ ਡਿਸਿਪਲਿਨ ਨਾਲ, ਉਹ ਫਿਰ ਵੀ ਚਲੋ ਠੀਕ ਆ, ਬੈਸਟ ਮੌਕਾ ਤਾਂ ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਬੈਸਟ ਮੌਕਾ ਇਹ ਸੀਗਾ ਜਾਂ ਹੋਰ ਸੀ, ਪਰ ਫਿਰ ਵੀ ਉਹਦੀ ਜਿਹੜੀ ਖਰੀਦਦਾਰੀ ਉਹ ਬੜੀ ਪੁਣ ਛਾਣ ਕੇ ਕੀਤੀ ਹੋਊਗੀ, ਉਹ ਬਹੁਤ ਵਧੀਆ ਕੰਪਨੀ ਖਰੀਦੀ ਹੋਊਗੀ ਤੇ ਬਹੁਤ ਹੀ ਚੰਗੇ ਪ੍ਰਾਈਸ ਦੇ ਉੱਪਰ ਖਰੀਦੀ ਹੋਊਗੀ, ਬਹੁਤ ਥੱਲੇ। ਤੇ ਜੇ ਉਹਨੂੰ ਥੋੜਾ ਵੀ ਮੌਕਾ ਮਿਲਦਾ ਤਾਂ ਉੱਥੋਂ ਉਹ 7% 10% ਤੋਂ ਉਹਨੇ ਉੱਪਰ ਚਲੇ ਹੀ ਜਾਣਾ ਵਾ। ਤਾਂ ਮੈਂ ਉੱਥੇ ਕੀ ਕਰਦਾ, ਜਿਹੜਾ ਮੇਰਾ ਨਾਰਮਲ, ਇੱਕ ਤਾਂ ਲੌਂਗ ਟਰਮ ਤੋਂ ਤਾਂ ਵੱਖਰੀ ਗੱਲ ਆ, ਉਹ ਤਾਂ ਚਲੋ ਰੱਖੇ ਹੁੰਦੇ ਆ ਹਰੇਕ ਨੇ ਆਪਣੇ ਵੀ ਬੱਚਿਆਂ ਲਈ ਹੋਣਗੇ ਜਾਂ ਹੋਰ, ਇੱਕ ਨਾਰਮਲ 'ਚ ਤਾਂ ਮੈਨੂੰ ਉੱਥੇ ਕੀ ਚਾਹੀਦਾ, ਮੈਨੂੰ ਉੱਥੇ ਸਿਰਫ 10% ਦੀ ਰਿਟਰਨ ਚਾਹੀਦੀ ਆ, ਬਸ ਸਿੰਪਲ, ਦਾਗੋ ਔਰ ਭਾਗੋ। ਕਿਉਂਕਿ ਮੈਨੂੰ ਜੇ ਕੋਈ ਇਨਸਾਨ ਮਿਹਨਤ ਕਰਦਾ, ਇੱਕ ਯਾਦ ਰੱਖੋ, ਜੇ ਉਹਨੂੰ ਲਗਾਤਾਰ ਸਕਸੈਸ ਮਿਲਦੀ ਰਹਿੰਦੀ ਆ, ਉਹ ਤੁਹਾਨੂੰ ਖੁਸ਼ੀ ਦਿੰਦੀ ਆ, ਤੁਹਾਨੂੰ ਮੋਟੀਵੇਟ ਵੀ ਕਰਦੀ ਆ, ਤੁਹਾਨੂੰ ਇਹ ਵੀ ਹੁੰਦਾ ਕਿ ਹਾਂ, ਮੈਨੂੰ ਪੈਸਾ ਬਣ ਰਿਹਾ ਵਾ ਇੱਥੋਂ। ਮੈਂ ਇੱਕ ਹਫ਼ਤੇ ਦੇ ਵਿੱਚ ਆ ਗਿਆ, ਕਿਸੇ ਦਿਨ ਮੈਂ ਬਹੁਤ ਵਧੀਆ ਮੌਕਾ ਦੇਖ ਕੇ ਇੱਕ ਸ਼ੇਅਰ ਨੂੰ ਖਰੀਦਿਆ, ਹੋ ਸਕਦਾ ਮਹੀਨੇ ਨੂੰ, ਕਿਉਂਕਿ ਪਹਿਲਾਂ ਹੀ ਇੰਨਾ ਥੱਲੇ ਆਇਆ ਹੋਇਆ ਸੀ, ਉਹ ਵਾਪਸ ਉੱਪਰ ਚਲਾ ਗਿਆ 10%, ਮੈਂ ਉਹਨੂੰ ਵੇਚ ਦੂੰਗਾ, ਮੈਨੂੰ 10% ਦਾ ਫਾਇਦਾ ਹੋਇਆ। ਇੱਕ ਹੋਰ ਚੀਜ਼ ਆ, ਹੁਣ ਤੁਸੀਂ ਆਪਾਂ ਗੱਲ ਕਰ ਰਹੇ ਸੀ ਵੀ 10 ਮਹੀਨਿਆਂ ਤੋਂ ਬਾਅਦ ਤਾਂ ਪੈਸੇ ਖਤਮ ਹੋ ਜਾਣਗੇ, ਨਹੀਂ ਹੋਣਗੇ। ਮੈਂ ਹਰ ਹਫਤੇ ਧਿਆਨ ਨਾਲ ਸਟਾਕ ਲੈ ਰਿਹਾ, ਉਹ ਮੈਨੂੰ ਕਿਤੇ ਨਾ ਕਿਤੇ ਤਾਂ ਉੱਪਰ ਚਲੇ ਜਾਣਗੇ। ਬਹੁਤ ਵਾਰੀ ਆਪਾਂ ਦੇਖਦੇ ਹਾਂ ਕਿ ਜਿਹੜੇ ਸਟਾਕ ਬਹੁਤ ਥੱਲੇ ਆਏ ਹੁੰਦੇ ਆ, ਉਹ ਇੱਕਦਮ ਥੋੜ੍ਹਾ ਬਹੁਤ ਉੱਪਰ ਓਨੇ ਕੁ ਚਲੇ ਜਾਂਦੇ ਆ। ਤਾਂ ਉਹ ਇੱਕ ਤਾਂ ਮੈਨੂੰ 10% ਦਾ ਫਾਇਦਾ ਹੋਇਆ, ਮੈਨੂੰ ਕੁਝ ਪ੍ਰੋਫਿਟ ਬਣ ਗਿਆ। ਦੂਸਰਾ, ਮੇਰਾ ਜਿਹੜਾ ਉਹ 2500 ਰੁਪਈਆ ਸੀ, ਉਹ ਫ੍ਰੀ ਵੀ ਤਾਂ ਹੋ ਗਿਆ ਨਾ, ਉਹ ਵਾਪਸ ਮੇਰੀ ਬੇਸ ਅਮਾਉਂਟ ਚਲਾ ਗਿਆ। ਉਹ ਇੱਕ ਹੀ ਨਹੀਂ ਜਾਊਗਾ, ਹੋਰ ਵੀ ਮੇਰੇ ਸੌਦੇ ਚਲੇ ਜਾਣਗੇ। ਜਿਹੜਾ ਮੈਂ ਅਗਲੇ ਹਫਤੇ ਲਿਆ, 2 ਮਹੀਨੇ ਨੂੰ, 6 ਮਹੀਨੇ ਨੂੰ, ਮੇਰੇ 10 ਮਹੀਨੇ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਉਹ ਵੀ ਫ੍ਰੀ ਹੋ ਜਾਊਗਾ, ਉਹ ਵੀ ਮੈਨੂੰ ਪੈਸੇ ਦੇ ਦੂਗਾ। ਤਾਂ ਉਹ 10 ਮਹੀਨੇ ਤੋਂ ਬਾਅਦ ਮੇਰੇ ਪਹਿਲਾਂ ਵਾਲੇ ਫ੍ਰੀ ਹੋਏ ਬਹੁਤ ਸਾਰੇ ਪੈਸੇ ਵਾਪਸ ਆ ਜਾਣਗੇ। ਉੱਤੋਂ ਕੀ ਹੋਊਗਾ, ਜਿਹੜਾ ਮੈਨੂੰ ਉਹ ਪ੍ਰੋਫਿਟ ਦੇ ਕੇ ਗਏ ਆ, ਉਹ ਵੀ ਐਡ ਹੋਊਗਾ। ਹੁਣ ਮੈਨੂੰ ਇਹ ਨਹੀਂ ਪਤਾ ਕਿ ਤੁਹਾਨੂੰ ਇਹ ਸਮਝ ਲੱਗ ਰਹੀ ਆ ਚੀਜ਼ ਜਾਂ ਨਹੀਂ, ਕਮੈਂਟ ਦੇ ਵਿੱਚ ਤੁਸੀਂ ਮੈਨੂੰ ਜ਼ਰੂਰ ਦੱਸ ਦਿਓ। ਅਗਲੀ ਚੀਜ਼ ਇੱਕ ਬੜੀ ਇੰਪੋਰਟੈਂਟ ਆ, ਉਹ ਤੁਹਾਨੂੰ ਮੇਰੀ ਸਭ ਤੋਂ ਅਜੀਬ ਤੇ ਕ੍ਰੇਜ਼ੀ ਲੱਗੂਗੀ, ਹੋ ਸਕਦਾ ਤੁਸੀਂ ਕਹੋ ਯਾਰ ਬੰਦਾ ਪਾਗਲ ਆ, ਉਹ ਇਹ ਹੈਗੀ ਆ, ਪਰ ਮੈਂ ਤੁਹਾਨੂੰ ਆਪਣਾ ਤਰੀਕਾ ਦੱਸ ਰਿਹਾ। ਮੈਂ ਇੱਕ ਸ਼ੇਅਰ ਲੈ ਲਿਆ 1000 ਰੁਪਏ ਦੇ ਉੱਪਰ, ਮੈਨੂੰ ਲੱਗਿਆ ਕਿ ਯਾਰ ਕਮਾਲ ਦਾ ਸ਼ੇਅਰ ਆ, ਬਸ ਠੀਕ ਆ, ਮੈਂ ਲੈ ਕੇ ਰੱਖ ਲਿਆ, ਮੈਨੂੰ ਨਹੀਂ ਪਤਾ ਕਿੱਧਰ ਜਾਊਗਾ। ਮੈਂ ਚੱਲੀ ਜਾਂਦਾ, ਮੈਂ 10 ਮਹੀਨੇ ਦਾ ਟਾਈਮ ਰੱਖਿਆ ਹੋਇਆ, ਵਿਚਕਾਰ ਕਿਤੇ ਜਾ ਕੇ ਦੂਸਰੇ ਤੀਸਰੇ ਮਹੀਨੇ ਉਹ ਸ਼ੇਅਰ ਹੋ ਜਾਂਦਾ 700 ਰੁਪਏ ਦਾ, ਕਿਉਂਕਿ ਤੁਸੀਂ ਬਹੁਤ ਵਾਰ ਆਪਾਂ ਕਹਿੰਦੇ ਕਿ ਐਵਰੇਜ ਕਰ ਲੂੰਗਾ ਮੈਂ। ਹੁਣ ਜੋ 700 ਰੁਪਏ ਦੇ ਉੱਪਰ ਆ ਗਿਆ, ਅੱਛਾ ਚਲੋ ਮੰਨ ਲਓ ਮੇਰੀ ਐਵਰੇਜਿੰਗ 900 ਦੀ ਹੋ ਗਈ, ਉਸ ਤੋਂ ਬਾਅਦ ਉਹ 600 ਰੁਪਏ ਤੇ ਆ ਗਿਆ। ਤਾਂ ਮਤਲਬ ਇਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਐਵਰੇਜਿੰਗ ਕਰਨ ਦੇ ਚੱਕਰ 'ਚ ਪੈਂਦੇ ਆ, ਉਹਦੇ ਨਾਲ ਆਪਾਂ ਇੱਕ ਹੀ ਕੰਪਨੀ ਦੇ ਵਿੱਚ ਬਹੁਤ ਜ਼ਿਆਦਾ ਅਮਾਉਂਟ ਫਸਾ ਲੈਂਦੇ ਆ, ਤੇ ਐਵਰੇਜਿੰਗ ਫਿਰ ਵੀ ਕਿਤੇ ਕਈ ਵਾਰੀ ਨਹੀਂ ਬਣਦੀ, ਐਵਰੇਜਿੰਗ ਫਿਰ ਵੀ ਉੱਪਰ ਰਹਿ ਜਾਂਦੀ ਆ। ਮੈਂ ਉੱਥੇ ਕੀ ਕਰਦਾ, ਦੇਖੋ ਤੁਹਾਡਾ ਜਿਹੜਾ ਸੌਫਟਵੇਅਰ ਹੋਊਗਾ ਉਹਨੇ ਹਮੇਸ਼ਾ ਸਿਰਫ ਐਵਰੇਜ ਹੀ ਅਮਾਉਂਟ ਦਿਖਾਉਣੀ ਆ, ਹਮੇਸ਼ਾ ਉਹਨੇ ਹੋਰ ਤਰ੍ਹਾਂ ਕੈਲਕੂਲੇਟ ਕਰਨਾ, ਤੁਸੀਂ ਆਪਣੇ ਤਰ੍ਹਾਂ ਨਾਲ ਕੈਲਕੂਲੇਟ ਕਰ ਲਓ। ਇੱਕ ਦੁਕਾਨਦਾਰ ਦੀ ਤਰ੍ਹਾਂ ਕੰਮ ਕਰੋ। ਇੱਕ ਦੁਕਾਨਦਾਰ ਲੈ ਆਇਆ ਆਪਦੀ ਦੁਕਾਨ ਦੇ ਉੱਪਰ ਸੌਦਾ ਲੁਧਿਆਣਿਓਂ, ਕਿਸੇ ਸਟੋਰ ਚੋਂ, ਵੱਡੇ ਚੰਡੀਗੜ੍ਹੋਂ, ਦਿੱਲੀਓਂ, ਉਹਨੂੰ ਉੱਥੋਂ ਲਿਆਇਆ 1000 ਰੁਪਏ ਦੀ ਚੀਜ਼। ਇੱਥੇ ਆ ਕੇ ਉਹਨੇ ਸੋਚਿਆ ਮੈਂ ਵੇਚੂੰਗਾ 1200 ਰੁਪਏ ਦੀ, ਉਹ ਲਿਆ ਕੇ ਰੱਖ ਲਿਆ ਡੱਬਾ। 2 ਮਹੀਨੇ ਤੋਂ ਬਾਅਦ ਕੀ ਹੋਇਆ, ਉਸ ਚੀਜ਼ ਦੇ ਰੇਟ ਪੂਰੀ ਮਾਰਕੀਟ 'ਚ ਡਿੱਗ ਪਏ। ਉਹਨੇ ਵਿਚਾਰੇ ਨੇ 1000 ਦੀ ਲਈ ਆ, ਪਈ ਰਹਿਣ ਦੂਗਾ ਉਹ, ਖਰਾਬ ਤਾਂ ਹੋਣੇ ਨਹੀਂ, ਸ਼ੇਅਰ ਕੋਈ ਪਏ ਪਏ ਖਰਾਬ ਥੋੜ੍ਹੀ ਹੁੰਦੇ, ਉੱਲੀ ਤਾਂ ਲੱਗਣੀ ਨਹੀਂ ਉਹਨਾਂ ਨੂੰ, ਉਹ ਪਏ ਆ। ਹੁਣ ਕੀ ਹੋਇਆ, ਉਹਦਾ ਮਾਰਕੀਟ ਦੇ ਵਿੱਚ ਰੇਟ ਜਿਹੜਾ ਉਹਨੂੰ ਦਿੱਲੀਓਂ ਮਿਲਣਾ ਸੀਗਾ ਜਿੱਥੋਂ ਪਹਿਲਾਂ ਸਮਾਨ ਲੈਂਦਾ, ਉਹ 700 ਰੁਪਏ ਆ। ਪਰ ਲੋਕਾਂ ਨੂੰ ਸਮਾਨ ਤਾਂ ਚਾਹੀਦਾ ਨਾ, ਕੰਪਨੀ ਤਾਂ ਜਿਉਂਦੀ ਆ ਨਾ, ਮਰੀ ਤਾਂ ਹੈ ਨਹੀਂ। ਸਾਰੀ ਮਾਰਕੀਟ ਡਿੱਗ ਰਹੀ ਆ, ਤਾਂ ਉਹ ਕੰਪਨੀ ਦੀ ਤਾਂ ਪ੍ਰੋਬਲਮ ਨਹੀਂ।
ਦੁਬਾਰਾ ਉਹਨੂੰ 700 ਰੁਪਏ ਦੇ ਉੱਪਰ ਬਾਏ ਕਰ ਲਓ। ਇਹਨਾਂ ਦੋਨੇ ਸੌਦਿਆਂ ਨੂੰ ਅਲੱਗ-ਅਲੱਗ ਰੱਖੋ, ਉਹਨੂੰ ਮੈਨੇਜ ਕਰੋ। ਉਹਦੇ ਲਈ ਇੱਕ ਵੈਬਸਾਈਟ ਹੈਗੀ ਆ, money.rediff ਕਰਕੇ ਇੱਕ ਵੈਬਸਾਈਟ ਆ, ਉਹਦੇ ਉੱਪਰ ਤੁਸੀਂ ਆਪਣੇ ਹਰੇਕ ਸੌਦੇ ਨੂੰ ਅਲੱਗ-ਅਲੱਗ ਰੱਖ ਸਕਦੇ ਹੋ, ਅਲੱਗ-ਅਲੱਗ ਦੇਖ ਸਕਦੇ ਹੋ, ਅਲੱਗ-ਅਲੱਗ ਉਹਨਾਂ ਨੂੰ ਡਿਲੀਟ ਕਰ ਸਕਦੇ ਹੋ ਜਦੋਂ ਸੈੱਲ ਹੋ ਜਾਂਦੇ ਆ। ਉਹ ਐ ਨਹੀਂ ਹੈਗਾ ਕਿ ਜਦੋਂ ਤੁਸੀਂ ਦੁਬਾਰਾ ਉਹਦੇ 'ਚ ਐਡ ਕਰ ਦੋਗੇ ਉਹ ਸਿਰਫ ਐਵਰੇਜ ਦਿਖਾਊਗਾ, ਤੁਹਾਡਾ ਹਰੇਕ ਖਰੀਦਿਆ ਹੋਇਆ ਸੌਦਾ ਅਲੱਗ-ਅਲੱਗ ਦਿਖੂਗਾ। ਤਾਂ ਹੁਣ ਦੇਖੋ, ਮੈਂ ਦੂਸਰੀ ਵਾਰ ਉਹ ਕੰਪਨੀ ਨੂੰ ਲੈ ਲਿਆ 700 ਰੁਪਏ ਤੇ, ਮੈਂ ਕੋਈ ਐਵਰੇਜਿੰਗ ਦੇ ਚੱਕਰ 'ਚ ਨਹੀਂ ਪੈ ਰਿਹਾ। ਮੈਂ ਤਾਂ ਹਰੇਕ ਹਫਤੇ ਜਾ ਕੇ ਜਿੱਥੇ ਮੈਨੂੰ ਸਭ ਤੋਂ ਵਧੀਆ ਕੋਈ ਮੌਕਾ ਲੱਗ ਰਿਹਾ ਕਿਸੇ ਕੰਪਨੀ 'ਚ, ਮੈਂ ਉਹਨੂੰ ਖਰੀਦ ਰਿਹਾ। ਹੁਣ ਮੈਂ ਉਹਨੂੰ ਦੁਬਾਰਾ ਕਿਤੇ ਲੈ ਲਿਆ 700 ਰੁਪਏ ਤੇ, ਮੇਰਾ ਸ਼ੇਅਰ ਚਲਾ ਗਿਆ 800 ਰੁਪਏ ਤੇ। ਹੁਣ ਉਹਦੇ ਦੋ ਤਰੀਕੇ ਹੋ ਗਏ। ਪਹਿਲਾ ਤਰੀਕਾ, ਮੇਰੀ ਐਵਰੇਜਿੰਗ ਹਾਲੇ ਵੀ 900 ਰੁਪਏ ਦੀ ਆ, ਸ਼ੇਅਰ ਚੱਲ ਰਿਹਾ 800 ਤੇ, 800 ਤੋਂ ਉਹ ਵਾਪਸ 700 ਤੇ ਆ ਗਿਆ, ਮੈਂ ਫਿਰ ਬਾਏ ਕਰੀ, ਮੈਂ ਉਹਨੂੰ ਹੀ ਖਰੀਦੀ ਜਾਊਂਗਾ? ਨਹੀਂ, ਮੈਂ ਨਹੀਂ ਖਰੀਦੂੰਗਾ। ਮੈਂ ਆਪਦਾ ਜਿਹੜਾ ਸੌਦਾ 700 ਰੁਪਏ ਦਾ ਸੀ ਉਹਨੂੰ 800 ਰੁਪਏ ਦੇ ਉੱਪਰ ਵੇਚ ਦੂੰਗਾ। ਹੁਣ ਤੁਹਾਨੂੰ ਇੱਥੇ ਲੱਗੂਗਾ ਕਿ ਇਹ ਬੰਦਾ ਕ੍ਰੇਜ਼ੀ ਆ। ਨਹੀਂ, ਠੀਕ ਆ। ਤੁਹਾਡੇ ਸੌਫਟਵੇਅਰ ਦੇ ਵਿੱਚ ਜਿਹੜਾ ਕਿਸੇ ਵੀ ਵੈਬਸਾਈਟ ਦਾ ਤੁਹਾਡਾ ਹੋਊਗਾ ਜਾਂ ਜਿੱਥੋਂ ਵੀ ਤੁਸੀਂ ਬ੍ਰੋਕਰੇਜ ਤੋਂ ਲਿਆ, ਉਹਦੇ ਵਿੱਚ ਉਹ ਉਦੋਂ ਨੈਗੇਟਿਵ ਦਿਖਾਊਗਾ, ਉਹ ਤੁਹਾਡਾ ਲਾਸ ਦਿਖਾਊਗਾ। ਦਿਖਾ ਲੈਣ ਦਿਓ। ਤੁਹਾਨੂੰ ਦਿਮਾਗ ਨੂੰ ਤਾਂ ਪਤਾ ਨਾ ਕਿ ਮੈਂ 700 ਰੁਪਏ ਦੀ ਚੀਜ਼ ਲਈ ਸੀ, ਮੈਂ 800 ਰੁਪਏ ਦੇ ਉਹਨੇ ਸ਼ੇਅਰ ਵੇਚਤੇ, ਤੁਹਾਨੂੰ 100 ਰੁਪਏ ਦਾ ਫਾਇਦਾ ਹੋਇਆ। ਹੁਣ ਉੱਥੇ ਕੀ ਹੋਇਆ, ਜਿਹੜੀ ਐਵਰੇਜਿੰਗ ਤੁਸੀਂ ਫਸੇ ਸੀ, ਤੁਹਾਡੇ ਅਮਾਉਂਟ ਨਹੀਂ ਉਹਨੇ ਫਸੀ, ਤੁਸੀਂ ਇੱਕ ਵਾਰ ਉਹਦੇ ਚੋਂ ਨਿਕਲ ਗਏ, ਫਾਈਨ, ਨਾਲੇ ਤੁਹਾਨੂੰ ਪ੍ਰੋਫਿਟ ਹੋ ਗਿਆ। ਇੱਕ ਤਾਂ ਤੁਹਾਡੀ ਅਮਾਉਂਟ ਫ੍ਰੀ ਹੋ ਗਈ, ਫ੍ਰੀ ਹੋ ਕੇ ਤੁਹਾਡੀ ਬੇਸ ਅਮਾਉਂਟ ਦੇ ਵਿੱਚ ਚਲੀ ਗਈ। ਉਹ ਕਈ ਵਾਰੀ ਕੀ ਹੁੰਦਾ, ਉਹ ਜਿਹੜਾ 1000 ਦੇ ਉੱਪਰ ਲਿਆ ਸ਼ੇਅਰ ਸੀ, ਉਹ ਇੱਕ ਇੱਕ ਪੂਰਾ ਸਾਲ ਉਹ 600 ਤੋਂ 800, 600 ਤੋਂ 800 ਦੇ ਵਿਚਕਾਰ ਖੇਡੀ ਜਾਂਦਾ। ਹੁਣ ਮੇਰੀ ਵਾਪਸ ਉਹਦੇ ਚ ਅਮਾਉਂਟ ਕਿੰਨੀ ਰਹਿ ਗਈ? ਸਿਰਫ ਇੱਕ ਵਾਰ ਦੀ ਲੱਗੀ ਹੋਈ 1000 ਰੁਪਈਆ। ਜਿਹੜਾ ਸੌਫਟਵੇਅਰ ਨੇ ਐਵਰੇਜਿੰਗ ਕੈਲਕੂਲੇਟ ਕਰ ਰਿਹਾ, ਉਹਨੂੰ ਕਰ ਹੀ ਜਾਣ ਦਿਓ, ਕਿਉਂਕਿ ਐਟ the and ਜਿਸ ਦਿਨ ਤੁਸੀਂ ਪੂਰੀ ਅਮਾਉਂਟ ਕੱਢੋਗੇ, ਤੁਹਾਡਾ ਹਿਸਾਬ ਵੀ ਬਰਾਬਰ ਹੋਊ ਤੇ ਉਹਦਾ ਵੀ ਬਰਾਬਰ ਹੋਣਾ। ਮੈਨੂੰ ਉਮੀਦ ਆ ਤੁਹਾਨੂੰ ਮੈਂ ਜੋ ਕਹਿ ਰਿਹਾ ਉਹ ਸਮਝ ਲੱਗ ਰਿਹਾ ਹੋਊਗਾ। ਬਸ ਕੈਲਕੂਲੇਟ ਕਰਨ ਦੇ ਤਰੀਕੇ ਦੋ ਆ। ਉਹ 800 ਰੁਪਏ ਤੇ ਚਲਾ ਗਿਆ, ਮੈਂ ਕਿਹਾ ਯਾਰ ਦਫਾ ਕਰੋ, 1000 ਵਾਲਾ ਸੌਦਾ ਮੇਰਾ ਪਿਆ ਵਾ, ਉਹਨੂੰ ਪਿਆ ਰਹਿਣ ਦਿਓ। 700 ਵਾਲਾ ਮੈਂ ਕੱਢਤਾ 800 'ਚ, ਉਹ ਦੁਬਾਰਾ 800 ਤੋਂ ਫਿਰ 750 ਤੇ ਆ ਗਿਆ ਜਾਂ 600 ਤੇ ਆ ਗਿਆ ਜਾਂ 700, ਮੈਂ ਉਹਨੂੰ ਫਿਰ ਖਰੀਦ ਲੂੰਗਾ। ਉਹਨੂੰ ਮੈਂ ਫਿਰ ਖਰੀਦ ਲਿਆ। ਪਰ ਇੱਕ ਗੱਲ ਯਾਦ ਰੱਖੋ, ਕੰਪਨੀ ਚੰਗੀ ਹੋਣੀ ਚਾਹੀਦੀ ਆ। ਕੰਪਨੀ ਚੰਗੀ ਆ, ਮੈਨੂੰ ਹੈ ਯਾਰ ਕੁਝ ਨਹੀਂ ਹੁੰਦਾ, ਮੈਂ ਉਹਨੂੰ ਦੁਬਾਰਾ ਖਰੀਦ ਲਿਆ। ਉਹ ਦੁਬਾਰਾ ਕਿਤੇ 10% ਵੱਧ ਗਿਆ, ਫਿਰ 770 ਤੇ ਚਲਾ ਗਿਆ, ਮੈਂ ਉਹਨੂੰ ਦੁਬਾਰਾ ਵੇਚ ਦੂੰਗਾ। ਹੌਲੀ ਹੌਲੀ ਕਰਕੇ ਉਹ ਐਵਰੇਜਿੰਗ ਤੁਹਾਡੀ ਉਹਨੇ ਥੱਲੇ ਕਰ ਦੇਣੀ, ਆਪੇ ਦਿਖਾਈ ਜਾਣਾ ਵਾ। ਸ਼ਾਇਦ ਤੁਸੀਂ ਸਮਝ ਰਹੇ ਹੋ। ਹਰੇਕ ਅੱਡ ਅੱਡ ਸੌਦੇ ਨੂੰ ਅੱਡ ਅੱਡ ਤਰੀਕੇ ਨਾਲ ਦੇਖ ਲਓ, ਬਟ ਹਾਂ, ਉਹਦੇ 'ਚ ਇੱਕ ਚੀਜ਼ ਆ, ਤੁਹਾਨੂੰ ਐਗਜ਼ੈਕਟ ਪਤਾ ਹੋਣਾ ਚਾਹੀਦਾ ਤੁਹਾਡੀ ਬ੍ਰੋਕਰੇਜ ਕਿੰਨੀ ਕੱਟੀ ਜਾ ਰਹੀ ਆ, ਕਿਉਂਕਿ ਤੁਹਾਨੂੰ ਹਰੇਕ ਆਪਦੇ ਸੌਦੇ ਦਾ ਪਤਾ ਹੋਣਾ ਚਾਹੀਦਾ, ਇੰਨੇ ਦੀ ਬਾਇੰਗ ਆ, ਇੰਨੀ ਬ੍ਰੋਕਰੇਜ ਪੈ ਗਈ, ਇੰਨੇ ਉੱਪਰ ਮੈਂ ਉਹਨੂੰ ਸੈੱਲ ਕੀਤਾ ਤਾਂ ਮੈਨੂੰ ਟੋਟਲ ਪ੍ਰੋਫਿਟ ਕਿੰਨਾ ਬਣ ਗਿਆ। ਸਟਾਰਟਿੰਗ ਵਾਲੇ ਇੱਕ ਦੋ ਸੌਦੇ, ਕਿਉਂਕਿ ਤੁਸੀਂ ਤਾਂ ਸਮਝ ਲਿਆ ਮੈਂ 700 ਵਾਲਾ 800 ਤੇ ਵੇਚਤਾ, ਮੈਨੂੰ 100 ਰੁਪਏ ਦਾ ਫਾਇਦਾ ਹੋ ਗਿਆ, ਪਰ ਤੁਹਾਡੇ ਸੌਫਟਵੇਅਰ ਨੇ ਤਾਂ ਦਿਖਾਤਾ ਨਾ ਵੀ ਭਾਈ 900 ਤੇ ਸੀਗਾ, 800 ਤੇ ਵੇਚਤੇ, 100 ਰੁਪਏ ਦੇ ਲਾਸ 'ਚ ਗਿਆ ਬੰਦਾ। ਬਟ ਹੁਣ ਇੱਥੇ ਦੇਖੋ, ਉਹਨੇ ਐਵਰੇਜਿੰਗ ਹੁਣ ਕਿੰਨੇ ਦੀ ਦਿਖਾਉਣੀ ਸ਼ੁਰੂ ਕਰਤੀ, 900 ਰੁਪਏ ਦੀ ਜਾਂ 850 ਜੋ ਵੀ ਦਿਖਾ ਰਿਹਾ। ਪਰ ਤੁਹਾਨੂੰ ਹੁਣ ਪਤਾ ਵਾ ਇਮਾਨਦਾਰੀ ਨਾਲ ਕਿ ਤੁਹਾਡਾ ਇੱਕ ਸੌਦਾ 1000 ਦੇ ਉੱਪਰ ਫਸਿਆ ਹੋਇਆ।
ਉਹ ਤੁਸੀਂ ਕਦੋਂ ਵੇਚੋਗੇ? 10% ਤੇ, ਜਦੋਂ 1100 ਦਾ ਹੋ ਗਿਆ। ਹੁਣ ਉਲਟਾ ਹੋ ਜਾਣਾ ਕੰਮ, ਤੁਹਾਡੇ ਸੌਫਟਵੇਅਰ ਨੇ ਹੁਣ ਤੁਹਾਡਾ ਪ੍ਰੋਫਿਟ ਬਹੁਤ ਜ਼ਿਆਦਾ ਦਿਖਾ ਦੇਣਾ, ਪਰ ਤੁਹਾਨੂੰ ਪਤਾ ਉਹ ਸੌਦਾ 1000 ਦਾ ਸੀ। ਤਾਂ ਮੈਂ ਫੇਰ ਕਹਿ ਰਿਹਾ, ਤੁਹਾਨੂੰ ਮੇਰੀ ਸ਼ਾਇਦ ਸਮਝ ਲੱਗ ਰਹੀ ਹੋਊਗੀ। ਤਾਂ ਹੁਣ ਜਦੋਂ ਤੁਸੀਂ ਉਹ ਸੌਦੇ ਚੋਂ ਪੂਰੀ ਤਰ੍ਹਾਂ ਨਿਕਲ ਗਏ, ਤੁਹਾਡਾ ਕੰਮ ਬਰਾਬਰ ਹੋ ਗਿਆ। ਪਰ ਇਹਦੇ ਨਾਲ ਹੁੰਦਾ ਕੀ ਆ, ਇੱਕ ਤਾਂ ਜਦੋਂ ਆਪਾਂ ਨਜਾਇਜ਼ ਐਵਰੇਜਿੰਗ ਕਰਨ ਦੇ ਚੱਕਰ 'ਚ ਇੱਕੋ ਹੀ ਸਟਾਕ 'ਚ ਬਹੁਤ ਜ਼ਿਆਦਾ ਵੜੀ ਜਾਂਦੇ ਆ, ਉਹ ਬਚਦਾ। ਦੂਸਰਾ, ਸਟਾਕ ਕਈ ਵਾਰੀ 1000 ਦਾ ਉਹ ਥੱਲੇ ਹੀ ਖੇਡੀ ਜਾਂਦਾ, ਜਿਵੇਂ ਮੈਂ ਪਹਿਲਾਂ ਕਿਹਾ, ਤਾਂ ਉਹਦੇ ਵਿੱਚ ਤੁਸੀਂ ਬਾਰ-ਬਾਰ ਉਸ ਅਪਰਚੂਨਿਟੀ ਦਾ ਮੌਕਾ ਉਠਾ ਸਕਦੇ ਹੋ, ਰੈਦਰ ਕਿ ਮੈਂ ਐਵਰੇਜਿੰਗ ਦੇਖੀ ਜਾਵਾਂ। ਪਰ ਹਾਂ, ਧਿਆਨ ਰੱਖਿਓ, ਯਾਦ ਰੱਖਿਓ, ਤੁਹਾਨੂੰ ਹਰੇਕ ਸੌਦੇ ਦਾ ਅਲੱਗ-ਅਲੱਗ ਪਤਾ ਹੋਣਾ ਚਾਹੀਦਾ। ਇੱਕ ਵੈਬਸਾਈਟ ਬਹੁਤ ਸੋਹਣੀ ਆ money.rediff, ਉਹਦੇ ਉੱਪਰ ਇਸ ਤਰ੍ਹਾਂ ਨਾਲ ਤੁਸੀਂ ਆਪਣਾ ਪੋਰਟਫੋਲੀਓ ਬਣਾ ਸਕਦੇ ਹੋ। ਹੁਣ ਅੱਗੇ ਮੈਂ ਦੇਖਦਾ ਮੈਂ ਹੋਰ ਕੀ ਲਿਖਿਆ ਹੋਇਆ ਇੱਥੇ, ਸਿਰਫ ਇੱਕ ਸੈਕਿੰਡ। ਹਾਂ, ਹੁਣ ਅਗਲੀ ਚੀਜ਼ ਦੇਖੋ ਕਿ ਲੰਬਾ ਟਾਈਮ ਆ, ਮੇਰੇ ਕੋਲ ਪਿੱਛੇ ਪੈਸੇ ਹੁੰਦੇ ਆ, ਜਿਹੜੀ ਚੀਜ਼ ਮੈਂ ਉੱਪਰ ਵੀ ਲਈ ਆ, ਮੈਂ 2 ਮਹੀਨੇ ਲੰਘ ਗਏ ਮੈਨੂੰ ਆਪਣਾ ਫਾਰਮੂਲਾ ਅਪਲਾਈ ਕਰਦੇ ਹੋਏ, ਤੇ ਹਰੇਕ ਮਹੀਨੇ ਦੇ ਸੀਗੇ 10-10 ਹਜ਼ਾਰ ਰੁਪਈਏ, 20,000 ਮੈਂ ਲਾ ਚੁੱਕਿਆ, ਹਾਲੇ ਵੀ ਮੇਰੇ ਕੋਲ ਕਿੰਨੇ ਪਏ ਆ? 80,000 ਰੁਪਈਆ ਪਿਆ ਵਾ। ਮੈਨੂੰ ਕਿ ਜਿੱਧਰ ਮਰਜ਼ੀ ਜਾਵੇ ਮਾਰਕੀਟ, ਥੱਲੇ ਹੀ ਜਾਊਗੀ, ਮੇਰੇ ਕੋਲ 80,000 ਰੁਪਇਆ ਮੈਂ ਹਰੇਕ ਹਫਤੇ ਤਾਂ ਲੈਣਾ ਹੀ ਆ, ਮੈਂ ਕੁਛ ਹੋਰ ਲੈ ਲੂੰਗਾ ਅਗਲੇ ਹਫਤੇ, ਮੈਨੂੰ ਸਗੋਂ ਤੇ ਵਧੀਆ ਵਾ, ਕੋਈ ਹੋਰ ਚੰਗੀ ਕੰਪਨੀ ਮੈਨੂੰ ਮਿਲ ਜੂਗੀ ਉੱਥੇ। ਜੇ ਉੱਪਰ ਚਲੀ ਗਈ, ਜਿਹੜਾ ਮੇਰਾ 20,000 ਦਾ ਵਾ ਉਹਦੇ ਚੋਂ ਤਾਂ ਮੈਨੂੰ ਪ੍ਰੋਫਿਟ ਹੋਇਆ ਹੀ ਆ ਨਾ, ਉਹ ਮੈਂ ਉੱਤੇ ਕੱਢ ਦੂੰਗਾ। ਨਾਲ ਦੀ ਨਾਲ ਜਿਹੜਾ ਜਿਹੜਾ ਮੇਰਾ ਸੌਦਾ ਪ੍ਰੋਫਿਟ 'ਚ ਗਿਆ, ਉਹ ਮੇਰਾ ਵਾਪਸ ਬੇਸ ਅਮਾਉਂਟ 'ਚ ਆਈ ਜਾਣਾ ਵਾ, ਕਿਉਂਕਿ ਉਹਦੀ ਤਾਂ ਮੈਨੂੰ ਅਮਾਉਂਟ ਮਿਲ ਹੀ ਜਾਣੀ ਆ। ਹੋਰ ਕੀ ਚੀਜ਼ ਹੈਗੀ ਆ, ਮੈਨੂੰ ਉਹ ਵੀ ਦੇਖ ਲੈਣ ਦਿਓ। ਬਸ ਇਹੀ ਚੀਜ਼ਾਂ ਨੇ। ਮੈਂ ਰੱਖਿਆ ਉੱਪਰ ਦਾ ਹਿਸਾਬ ਜਿਹੜਾ ਆਪਣਾ ਸ਼ਾਰਟ ਟਰਮ ਵਾਲਾ ਰੱਖਿਆ ਹੋਇਆ ਵਾ, ਉਹ ਹੈਗਾ ਮੇਰਾ 10%। ਇਹ ਫਾਰਮੂਲਾ ਕਿਉਂਕਿ ਮੇਰਾ ਆਪਣਾ ਹੀ ਆ, ਬਸ ਅਜੀਬ ਤਰ੍ਹਾਂ ਨਾਲ ਇੱਕ ਅਜੀਬ ਬੰਦੇ ਦਾ ਅਜੀਬ ਫਾਰਮੂਲਾ, ਜਟਕਾ ਫਾਰਮੂਲਾ ਸਿੰਪਲ ਹੈਗਾ ਮੇਰਾ ਇਹ। ਹੋ ਸਕਦਾ ਤੁਹਾਨੂੰ ਬਹੁਤ ਹੀ ਅਜੀਬ ਅੱਜ ਲੱਗੇ, ਤੇ ਹੋ ਸਕਦਾ ਤੁਸੀਂ ਕਹੋ ਕਿ ਇਹ ਬੰਦਾ ਟੋਟਲ ਪਾਗਲ ਆ ਯਾਰ, ਇਹਦਾ ਤਾਂ ਵੀਡੀਓ ਨਹੀਂ ਕਾਹਤੋਂ ਦੇਖਿਆ ਕਰਨਾ, ਤਾਂ ਜਮਾਂ ਹੀ ਕਮਲੀਆਂ ਮਾਰਦਾ, ਪਰ ਇਹੀ ਮੇਰਾ ਤਰੀਕਾ ਹੈ। ਹੁਣ ਪਰ ਇੱਕ ਚੀਜ਼ ਯਾਦ ਰੱਖਿਓ ਹਮੇਸ਼ਾ, ਮਾਰਕੀਟ ਦੇ ਵਿੱਚ ਇਮੋਸ਼ਨਸ ਨਾਲ ਨਹੀਂ ਚੱਲਣਾ। ਤੁਹਾਨੂੰ ਮਾਰਕੀਟ ਬਹੁਤ ਵਾਰ, ਹੁਣ ਤਾਂ ਤੁਸੀਂ ਵੀ ਦੇਖ ਲਿਆ ਹੋਊਗਾ ਸਾਰਿਆਂ ਨੇ ਕਿ ਮਾਰਕੀਟ ਕਿਵੇਂ ਪਿੱਛੇ ਜੇ ਲਗਾਤਾਰ ਡਿੱਗ ਰਹੀ ਆ, ਪਰ ਜੇ ਤੁਹਾਨੂੰ ਯਾਦ ਹੋਵੇ ਸਤੰਬਰ ਅਕਤੂਬਰ ਦੇ ਵਿਚਕਾਰ ਮਾਰਕੀਟ ਭੱਜੀ ਵੀ ਇਸੇ ਤਰ੍ਹਾਂ ਹੀ ਆ। ਨਾ ਤੁਸੀਂ ਉਹਦੇ ਤੋਂ ਕੈਰੀਡ ਅਵੇ ਹੋਣਾ, ਖੁਸ਼ ਹੋਣਾ, ਨਾ ਤੁਸੀਂ ਇੱਥੋਂ ਦੁਖੀ ਹੋਣਾ, ਇਹ ਬਸ ਐਂ ਹੀ ਚੱਲੀ ਜਾਣਾ ਹੁੰਦਾ। ਤੇ ਸਭ ਤੋਂ ਵਧੀਆ ਤਰੀਕਾ ਹੁੰਦਾ ਵਾ ਇਸ ਜਿਹੜੀ ਫਲਕਚੁਏਸ਼ਨ ਆ, ਡਿੱਗਦੀ ਮਾਰਕੀਟ 'ਚ ਬਹੁਤ ਥੱਲੇ ਡਿੱਗ ਜਾਣਗੇ, ਫਿਰ ਉੱਪਰ ਚਲੇ ਜਾਣਗੇ, ਇਹਦੇ ਵਿੱਚੋਂ ਜਿਹੜਾ ਵਧੀਆ ਤਰੀਕੇ ਨਾਲ ਖੇਡ ਗਿਆ ਉਹ ਵਧੀਆ ਰਹਿੰਦਾ, ਉਹ ਜੇਤੂ ਆ। ਪਰ ਉਹਦੇ ਲਈ ਤੁਹਾਨੂੰ ਇੱਕ ਮਸ਼ੀਨ ਬਣਨਾ ਪਊਗਾ। ਤੁਸੀਂ ਇੱਕ ਵੀ ਰੁਪਈਆ ਆਪਣਾ ਵਾਪਸ ਨਹੀਂ ਲਾਉਣਾ। ਚਲੋ ਮੈਂ ਐਗਜ਼ਾਮਪਲ ਦਿੱਤੀ ਸੀ 1 ਲੱਖ ਰੁਪਏ ਦੀ, ਮੰਨ ਲਓ ਕਿਸੇ ਕੋਲ 10 ਲੱਖ ਰੁਪਈਆ ਵਾ, ਤਾਂ ਤੁਸੀਂ ਇੱਕ ਸਾਲ ਦਾ ਉਵੇਂ ਹੀ ਕਰ ਲਓ, ਬਾਹਰੋਂ 896 ਹੋ ਗਏ, ਤਾਂ 10 ਲੱਖ ਦਾ ਮਤਲਬ ਇੱਕ ਸਾਲ ਦਾ ਹਰੇਕ ਮਹੀਨੇ ਦਾ ਮੇਰੇ ਕੋਲ ਕਿੰਨੇ ਪੈਸੇ ਹੋ ਗਏ? 80,000 ਰੁਪਈਆ ਹੋ ਗਿਆ।
ਮੈਂ ਹਰ ਮਹੀਨੇ 80,000 ਰੁਪਈਆ ਲਾਉਣਾ, ਹਰੇਕ ਹਫਤੇ, 4 ਹਫਤੇ ਹੋ ਗਏ, ਹਰ ਹਫਤੇ 'ਚ ਮੈਂ ਕਿੰਨੇ ਲਾਉਣੇ ਆ? 20,000 ਰੁਪਈਆ। ਇੱਕ ਹਫਤੇ 'ਚ ਦਿਨ ਕਿੰਨੇ ਆ? 5 ਦਿਨ ਆ ਵਰਕਿੰਗ ਡੇ, ਤਾਂ ਇੱਕ ਦਿਨ ਦੇ ਵਿੱਚ ਮੈਂ ਕਿੰਨੇ ਪੈਸੇ ਲਾਉਣੇ ਆ? 4000 ਰੁਪਈਆ। ਭਾਵੇਂ ਹੁਣ ਤੁਸੀਂ ਐਂ ਕਰ ਲਓ ਕਿ ਇੱਕ ਹਫਤੇ ਦੇ ਵਿੱਚ ਮੈਂ ਬਸ 20 ਲਾਉਣਾ, ਕਿਵੇਂ ਵੀ ਲਾ ਦਾਂ, 2 ਦਿਨਾਂ 'ਚ 10-10 ਲਾ ਦਾਂ, ਬਸ ਹੁਣ ਪੁਆਇੰਟ ਕੀ ਆ? ਇੱਕ ਹਫਤੇ 'ਚ ਸਿਰਫ 20,000 ਲਾਉਣਾ, 21ਵਾਂ ਹਜ਼ਾਰ ਤੁਹਾਡਾ ਨਹੀਂ ਲੱਗਣਾ ਚਾਹੀਦਾ। ਚਾਹੇ ਤੁਹਾਨੂੰ ਐਂ ਲੱਗੇ ਕਿ ਬਸ ਇਹ ਤਾਂ ਸਾਰੇ ਦੇ ਸਾਰੇ ਸ਼ੇਅਰ ਅੱਜ ਤਾਂ ਯਾਰ 60% ਡਿੱਗ ਗਏ, ਨਹੀਂ, ਜਿਸ ਦਿਨ ਤੁਸੀਂ ਆਪਣੇ ਰਸਤੇ ਤੋਂ ਭਟਕੇ, ਇਹ ਟ੍ਰੇਨ ਆ, ਟ੍ਰੇਨ ਹਮੇਸ਼ਾ ਪਟੜੀ ਤੇ ਰਹਿੰਦੀ ਆ। ਕਈ ਚੀਜ਼ਾਂ 'ਚ ਮਸ਼ੀਨਾਂ ਇਨਸਾਨ ਤੋਂ ਬਹੁਤ ਸਿਆਣੀਆਂ ਹੁੰਦੀਆਂ ਨੇ, ਸਿਰਫ ਇਸ ਕਰਕੇ ਉਹਨਾਂ ਦਾ ਦਿਮਾਗ ਨਹੀਂ ਹੁੰਦਾ। ਇਹ ਵੀ ਕਈ ਵਾਰੀ ਬਹੁਤ ਸਹੀ ਗੱਲ ਆ, ਦਿਮਾਗ ਨਹੀਂ ਇੱਥੇ ਲਾਉਣਾ ਐਕਸਟਰਾ, ਦਿਮਾਗ ਲਾ ਚੁੱਕੇ, ਫਾਰਮੂਲਾ ਬਣਾ ਚੁੱਕੇ ਆ, ਇੱਕ ਵਾਰ ਫਾਰਮੂਲਾ ਬਣ ਗਿਆ, ਦੁਬਾਰਾ ਨਹੀਂ ਕੁਛ ਕਰਨਾ। ਤਾਂ ਇਸ ਲਈ ਮਤਲਬ ਬਸ ਜਿੰਨੇ ਅਮਾਉਂਟ ਦਾ ਫਾਰਮੂਲਾ ਬਣਿਆ ਬਸ ਓਨੇ ਹੀ ਲਾਉਣੇ ਆ, ਨਾ 1 ਰੁਪਈਆ ਵੱਧ ਤੇ ਨਾ 1 ਰੁਪਈਆ ਘੱਟ ਲਾਉਣਾ। ਦੂਸਰੀ ਇੱਕ ਇੰਪੋਰਟੈਂਟ ਚੀਜ਼ ਉਹੀ ਸੀਗੀ ਕਿ ਐਵਰੇਜਿੰਗ ਆ, ਐਵਰੇਜਿੰਗ ਸੌਫਟਵੇਅਰ ਨੂੰ ਕੈਲਕੂਲੇਟ ਕਰ ਲੈਣ ਦਿਓ। ਤੁਸੀਂ ਆਪਣੀ ਤਰ੍ਹਾਂ ਨਾਲ ਦੁਕਾਨਦਾਰ ਦੀ ਤਰ੍ਹਾਂ ਖੇਡੋ, ਸੌਦੇ ਦੀ ਤਰ੍ਹਾਂ ਖੇਡੋ, ਥੱਲੇ ਆ ਸੌਦਾ ਉਹ ਦੇਖ ਲਓ ਉੱਪਰ, ਬਸ ਇਸੇ ਤਰ੍ਹਾਂ ਦੀਆਂ ਗੱਲਾਂ ਨੇ। ਮੇਰੇ ਖਿਆਲ ਸ਼ਾਇਦ ਇੰਨਾ ਕੁ ਬਹੁਤ ਰਹੂਗਾ ਤੇ ਮੈਨੂੰ ਲੱਗਦਾ ਸ਼ਾਇਦ ਤੁਸੀਂ ਸਮਝ ਗਏ ਹੋਵੋਗੇ। ਹਾਂ, ਤੁਸੀਂ ਸਮਝ ਗਏ ਹੋਵੋਗੇ ਕਿ ਬੰਦਾ ਪੂਰੀ ਤਰ੍ਹਾਂ ਨਾਲ ਕਮਲਾ ਵਾ, ਤੇ ਪਰ ਇਹ ਠੀਕ ਆ, ਮਤਲਬ ਸ਼ਾਇਦ ਤੁਹਾਨੂੰ ਚੰਗਾ ਲੱਗੇ ਬੁਰਾ ਲੱਗੇ ਮੈਨੂੰ ਪਤਾ ਨਹੀਂ, ਉਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਦੱਸ ਦਿਓ। ਪਰ ਹਾਂ, ਇਹ ਚੀਜ਼ ਯਾਦ ਰੱਖਿਓ ਹਮੇਸ਼ਾ, ਕਮ ਸੇ ਕਮ ਤੁਸੀਂ 6 ਜਾਂ 8 ਮਹੀਨੇ ਤਾਂ ਚੱਲਣਾ ਹੀ ਚੱਲਣਾ ਵਾ, ਜਾਣਾ ਹੀ ਜਾਣਾ। ਇਹ ਸਭ ਤੋਂ ਵਧੀਆ ਤਰੀਕਾ ਹੁੰਦਾ ਆਪਣੇ ਪੈਸੇ ਨੂੰ ਮੈਨੇਜ ਕਰਨ ਦਾ। ਜਿੰਨੇ ਵੀ ਤੁਹਾਡੇ ਕੋਲ ਪੈਸੇ ਆ ਉਹਨਾਂ ਨੂੰ ਲੰਬਾ ਤੱਕ ਖਿੱਚੋ, ਘੱਟ ਤੋਂ ਘੱਟ ਵੀ, ਹੁਣ ਹੋ ਸਕਦਾ ਕੋਈ ਦੋਸਤ ਕਹਿਣ ਕਿ ਸਾਡੇ ਕੋਲ ਤਾਂ ਇਸ ਤੋਂ ਵੀ ਘੱਟ ਆ, 6 ਮਹੀਨੇ ਤਾਂ ਕਰੋ ਹੀ ਕਰੋ। ਜੇ ਤੁਹਾਡੇ ਕੋਲ 50,000 ਵੀ ਰੁਪਈਆ ਹੈਗਾ, ਕਮ ਸੇ ਕਮ 6 ਮਹੀਨੇ ਉਹਨੂੰ ਡਰੈਗ ਔਨ ਕਰੋ ਹੀ ਕਰੋ। ਦੇਖੋ, ਕੰਮ ਹੌਲੀ ਹੌਲੀ ਹੀ ਸ਼ੁਰੂ ਹੁੰਦਾ, ਕੰਪਨੀਆਂ ਬਹੁਤ ਹੌਲੀ ਹੌਲੀ ਬਣਦੀਆਂ ਨੇ, ਹਰ ਕੋਈ ਚੀਜ਼ ਵੱਡਾ ਦਰਖਤ ਆ ਜਿਹੜਾ ਜਿਹਦੀ ਛਾਂ ਦੇ ਵਿੱਚ ਬਹੁਤ ਸਾਰੇ ਲੋਕ ਮੰਜੇ ਡਾਹ ਕੇ ਬੈਠਦੇ ਆ, ਤਾਸ਼ ਖੇਡਦੇ ਆ ਸੱਥਾਂ ਦੇ ਵਿੱਚ, ਉਹ ਵੀ ਇੱਕ ਦਿਨ ਬਿਲਕੁਲ ਛੋਟਾ ਜਿਹਾ ਬੂਟਾ ਹੁੰਦਾ। ਆਪਣਾ ਇਹ ਚੀਜ਼ ਕਰੋ, ਹੌਲੀ ਹੌਲੀ ਕਰਕੇ ਪ੍ਰੋਫਿਟ ਬਣੀ ਚੱਲੂਗਾ, ਉਸੇ ਪ੍ਰੋਫਿਟ ਨੂੰ ਵਾਪਸ ਮਾਰਕੀਟ ਦੇ ਵਿੱਚ ਪਾਉਂਦੇ ਜਾਓ, ਹੌਲੀ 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 ਕਰਕੇ ਉਹ ਬੂਟਾ ਵੱਡਾ ਹੁੰਦਾ ਜਾਊ। ਤੁਹਾਡੀ ਜਿਹੜੀ ਰਕਮ ਹੈਗੀ ਆ, ਬੇਸ ਅਮਾਉਂਟ ਆ, ਉਹ ਪ੍ਰੋਫਿਟ ਨੂੰ ਵੀ ਵਿੱਚ ਪਾਉਂਗੇ, ਹੌਲੀ ਹੌਲੀ ਵਧੀ ਜਾਊਗੀ, ਕਿਉਂਕਿ ਇੱਥੇ ਗੁਣਾ ਹੋਈ ਜਾਣਾ ਵਾ। ਜ਼ਿਆਦਾ ਪੈਸੇ ਹੋਣਗੇ, ਜ਼ਿਆਦਾ ਇਨਵੈਸਟ ਕਰ ਸਕਦੇ ਹੋ, ਜ਼ਿਆਦਾ ਓਪਰਚੁਨਿਟੀਜ਼ ਲੈ ਸਕਦੇ ਹੋ। ਪਰ ਫਿਰ ਮੈਂ ਸ਼ਾਇਦ ਹੁਣ ਆਪਣੀਆਂ ਗੱਲਾਂ ਨੂੰ ਰਿਪੀਟ ਕਰਨਾ ਸ਼ੁਰੂ ਕਰ ਚੁੱਕਿਆ ਵਾਂ, ਪਰ ਜਿਹਦੇ ਕੋਲੇ ਵੀ ਜ਼ਿਆਦਾ ਪੈਸੇ ਹੈਗੇ ਆ, ਮਤਲਬ 1 ਲੱਖ ਹੈ ਕਮ ਸੇ ਕਮ, ਉਹਨੂੰ ਕਮ ਸੇ ਕਮ 10 ਮਹੀਨੇ ਵਾਲਾ ਪਲਾਨ, ਮਤਲਬ ਜੋ ਜਿਸ ਤਰ੍ਹਾਂ ਮੈਂ ਇਹ ਕਰ ਰਿਹਾ, ਮਤਲਬ ਮੈਨੂੰ ਉਹ ਵਧੀਆ ਲੱਗ ਰਿਹਾ। ਮੈਂ ਹੁਣ ਐ ਤਾਂ ਕੀ ਕਹਿ ਰਿਹਾ ਵੀ ਉਵੇਂ ਕਰਨਾ ਚਾਹੀਦਾ, ਮੈਂ ਥੋੜ੍ਹਾ ਮਤਲਬ ਕੈਰੀਡ ਅਵੇ ਹੋ ਗਿਆ ਨੇ, ਲਗਾਤਾਰ ਉਹੀ ਬੋਲੀ ਜਾਂਦਾ, ਬਟ ਹਾਂ ਵੀ ਬੈਟਰ ਰਹਿੰਦਾ ਕਿ ਉਸ ਤਰ੍ਹਾਂ ਕਰ ਲਓ, ਕਿਉਂਕਿ ਇੱਕ ਨਵੇਂ ਇਨਵੈਸਟਰ ਦੇ ਲਈ ਇਹ ਵੀ ਚੀਜ਼ ਪ੍ਰੋਬਲਮੈਟਿਕ ਆ, ਮੁਸ਼ਕਿਲ ਹੁੰਦੀ ਆ ਵੀ ਯਾਰ ਇਹਦਾ ਮੈਂ ਕਰਾਂ ਕੀ, ਮੈਂ ਇੱਕੋ ਵਾਰੀ ਲਾ ਦਾਂ, ਇੱਕ ਮਹੀਨੇ ਚ ਲਾ ਦਾਂ, ਹਫ਼ਤੇ ਚ ਲਾਵਾਂ, ਮੈਂ ਤਾਂ ਕਰਨਾ ਕੀ ਹੈ, ਕਿਵੇਂ ਪੈਸੇ ਲਾਉਣੇ ਆ। ਤਾਂ ਇਸ ਤਰ੍ਹਾਂ ਪੈਸੇ ਲਾਉਣੇ, ਸਾਲ ਦੇ ਮਹੀਨੇ ਵੰਡ ਕੇ ਹਰੇਕ ਮਹੀਨੇ ਦੇ ਵਿੱਚ ਕਿੰਨੇ ਪੈਸੇ ਆਉਣਗੇ, ਹਰੇਕ ਗਾਂਹ ਹਫ਼ਤੇ 'ਚ ਕਿੰਨੇ ਪੈਸੇ ਆਉਣਗੇ, ਬਸ ਓਨੇ ਹੀ ਲਾਉਣੇ ਆ ਮਸ਼ੀਨ ਦੀ ਤਰ੍ਹਾਂ। ਜੇ ਇਸ ਤੋਂ ਵੀ ਜ਼ਿਆਦਾ, ਜੇ 10 ਲੱਖ ਤੋਂ ਜ਼ਿਆਦਾ ਆ, ਮੈਂ ਤਾਂ ਕਹਿੰਦਾ 1.5 ਸਾਲ ਕਰੋ। ਮੈਂ ਥੋੜ੍ਹਾ ਜਿਹਾ ਜ਼ਿਆਦਾ ਹੀ ਸੇਫ ਖੇਡਣ ਵਾਲਾ ਬੰਦਾ, ਤਾਂ ਕਿ ਜਦੋਂ ਮਾਰਕੀਟ ਡਿੱਗੇ ਉਦੋਂ ਤੁਸੀਂ ਜ਼ਿਆਦਾ ਵੱਡੇ ਜੇਤੂ ਬਣ ਜਾਓ। ਹਾਂ, ਜਦੋਂ ਮਾਰਕੀਟ ਭੱਜ ਰਹੀ ਆ, ਇੱਕ ਇਹ ਵੀ ਚੀਜ਼ ਹੋਣੀ ਹੈ, ਕਿਉਂਕਿ ਜਦੋਂ ਮਾਰਕੀਟ ਭੱਜ ਰਹੀ ਆ, ਤੁਹਾਡੇ ਸੌਦੇ ਛੇਤੀ ਛੇਤੀ ਨਿਕਲ ਹੀ ਜਾਣੇ ਆ, ਤੁਹਾਨੂੰ ਛੇਤੀ ਛੇਤੀ ਪ੍ਰੋਫਿਟ ਬਣੀ ਜਾਣਾ, ਤੁਹਾਡੀ ਜ਼ਿਆਦਾ ਅਮਾਉਂਟ ਉਦੋਂ ਮਾਰਕੀਟ ਦੇ ਵਿੱਚ ਨਹੀਂ ਲੱਗੀ ਹੋਣੀ। ਪਰ ਉਲਟਾ ਹੋਊਗਾ, ਇੱਕ ਵਾਰ ਤੁਹਾਨੂੰ ਫਾਇਦਾ ਵੀ ਹੋਣਾ, ਜਦੋਂ ਮਾਰਕੀਟ ਡਿੱਗ ਰਹੀ ਆ, ਜਦੋਂ ਹਰ ਕੋਈ ਪੈਨਿਕ 'ਚ ਆ, ਉਦੋਂ ਤੁਹਾਨੂੰ ਫਾਇਦਾ, ਕਿਉਂਕਿ ਉਦੋਂ ਤੁਹਾਡੀ ਅਮਾਉਂਟ ਲੱਗੀ ਵੀ ਜ਼ਿਆਦਾ ਜਾਣੀ ਆ। ਤਾਂ ਜਦੋਂ ਹੀ ਉਹ ਵਾਪਸ ਮੁੜੂਗੀ, ਕਰੋਨਾ ਦੇ ਟਾਈਮ ਉਹ ਜਦੋਂ ਮੁੜੀ ਆ, ਤਾਂ ਉਦੋਂ ਤੁਹਾਨੂੰ ਫਾਇਦਾ ਹੋਊ। ਤਾਂ ਇਹ ਸੀਗੀ ਜੀ ਅੱਜ ਦੀ ਗੱਲਬਾਤ, ਇਹ ਸੀਗਾ ਅੱਜ ਦਾ ਇੰਨਾ ਕੁ ਮਤਲਬ ਜੋ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸੀ। ਬਸ ਸਿੰਪਲ ਆ ਕਿ ਮੈਂ ਸ਼ੇਅਰ ਕਰਦਾ ਰਹਿਣਾ ਚੀਜ਼ਾਂ, ਕੋਈ ਮੈਂ ਐਕਸਪਰਟ ਨਹੀਂ ਹੈਗਾ, ਸਿਰਫ ਇਹ ਆ ਕਿ ਇੰਨੇ ਸਾਲ ਬਸ ਉਹ ਕਰ ਲਈਆਂ ਚੀਜ਼ਾਂ, ਤਾਂ ਕੁਝ ਪਤਾ ਨਹੀਂ, ਕੁਝ ਬਸ ਐਸੇ ਤਰ੍ਹਾਂ ਹੀ ਆ ਕੰਮ ਕਾਰ। ਤੇ ਇਹ ਵੀਡੀਓ ਹੁਣ ਮੈਂ ਹੁਣ ਗੱਲਾਂ ਨੂੰ ਰਿਪੀਟ ਕਰਨਾ ਸਟਾਰਟ ਕਰ ਚੁੱਕਿਆ ਜੀ, ਤਾਂ ਹੁਣ ਇਹਦਾ ਮਤਲਬ ਆ ਕਿ ਹੁਣ ਮੈਨੂੰ ਬੰਦ ਕਰਨਾ ਚਾਹੀਦਾ ਇਹ ਆਪਣਾ ਵੀਡੀਓ। ਤੇ ਇਹ ਵੀਡੀਓ ਹੁਣ ਮੈਂ ਇੱਥੇ ਬੰਦ ਕਰਦਾ ਜੀ। ਤੇ ਜੋ ਵੀ ਤੁਹਾਨੂੰ ਸਮਝ ਲੱਗੀ, ਮੈਨੂੰ ਦੱਸ ਦਿਓ ਕਮੈਂਟਸ ਦੇ ਵਿੱਚ ਕਿ ਕਿਵੇਂ ਸੀਗਾ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ। ਕੁਝ ਦੋ ਜਾਂ ਤਿੰਨ ਵੀਡੀਓਜ਼ ਨੇ ਅਲੱਗ-ਅਲੱਗ, ਉਹਨਾਂ ਦੇ ਵਿੱਚ ਕੁਐਸਚਨਸ ਨੇ, ਉਹਨਾਂ ਦੇ ਮੈਂ ਆਨਸਰ ਦੇਣ ਦੀ ਕੋਸ਼ਿਸ਼ ਕਰੂੰ, ਜਿੰਨੀ ਕੁ ਮੇਰੇ ਤੋਂ ਹੈਲਪ ਹੋਈ ਮੈਂ ਕਰਨ ਦੀ ਕੋਸ਼ਿਸ਼ ਕਰੂੰਗਾ ਜੀ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ।